ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ one india punjabi, ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਭੱਟੀ ਸਾਹਿਬ। ਭੱਟੀ ਸਾਹਿਬ, ਸਵਾਗਤ ਬਹੁਤ-ਬਹੁਤ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਭੱਟੀ ਸਾਹਿਬ, ਅੱਜ ਦੁਪਹਿਰ ਵੇਲੇ 1 ਵਜੇ ਦੇ ਕਰੀਬ ਇਦਾਂ ਲੱਗਾ ਵੀ ਜਿਹੜਾ ਮਸਲਾ ਪੰਜਾਬ ਤੇ ਹਰਿਆਣਾ ਦੇ ਦਰਮਿਆਨ ਪਾਣੀਆਂ ਨੂੰ ਲੈ ਕੇ ਉਲਝਦਾ ਜਾ ਰਿਹਾ, ਉਹ ਸੁਲਝ ਗਿਆ। ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਸੱਦੇ ਦੇ ਉੱਤੇ ਇਕੱਠੇ ਹੁੰਦੇ ਆ, ਮੀਟਿੰਗ ਹੁੰਦੀ ਆ, ਉਸ ਤੋਂ ਬਾਅਦ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਆ, ਤਾਂ ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਜਿਹੜੇ ਉੱਥੇ ਹਾਜ਼ਰ ਸੀ ਉਹ ਇਕਸੁਰ ਹੋ ਕੇ ਕਹਿੰਦੇ ਆ ਬਈ ਪਾਣੀਆਂ ਦੀ ਖਾਤਰ ਅਸੀਂ ਪੂਰਾ ਡਟ ਕੇ ਪੰਜਾਬ ਦੇ ਨਾਲ ਖੜੇ ਆ, ਅਸੀਂ ਪਾਣੀ ਜੇ ਪੰਜਾਬ ਕੋਲ ਵੱਧ ਨਹੀਂ ਹੈਗਾ ਤੇ ਅਸੀਂ ਹਰਿਆਣਾ ਨੂੰ ਨਹੀਂ ਦੇ ਸਕਦੇ। ਖਾਸ ਤੌਰ ਤੇ ਸੁਨੀਲ ਜਾਖੜ ਨੂੰ ਬਾਰ-ਬਾਰ ਪੱਤਰਕਾਰ ਸਵਾਲ ਕਰਦੇ ਆ ਵੀ ਤੁਹਾਡਾ ਕੀ ਸਟੈਂਡ ਆ, ਤੇ ਫਿਰ ਮਾਈਕ ਫੜ ਕੇ ਭਗਵੰਤ ਮਾਨ ਜਿਹੜੇ ਆ ਉਹਨਾਂ ਦੇ ਵੱਲ ਦੀ ਗੱਲ ਕਰਦੇ ਆ ਵੀ ਜਿਹੜਾ ਬੰਦਾ ਨਾਲ ਬੈਠਾ ਹੋਇਆ ਇਹ ਸਾਡੇ ਵੱਲ ਦੀ ਗੱਲ ਕਰ ਰਿਹਾ, ਇਹ ਪੰਜਾਬ ਦੇ ਨਾਲ ਆ। ਪਰ ਇਹਦੇ ਦਰਮਿਆਨ ਹੀ ਇਹ ਵੀ ਪਤਾ ਲੱਗਦਾ ਵੀ ਕੇਂਦਰ ਸਰਕਾਰ ਨੇ ਵੀ ਇੱਕ ਹਾਈ ਲੈਵਲ ਦੀ ਮੀਟਿੰਗ ਇਸੇ ਮੁੱਦੇ ਦੇ ਉੱਤੇ ਦਿੱਲੀ 'ਚ ਵੀ ਸੱਦੀ ਹੋਈ ਆ, ਜਿੱਥੇ ਪੰਜਾਬ ਦੇ ਹੋਮ ਸੈਕਟਰੀ ਅਲੋਕ ਸ਼ੇਖਰ ਪਹੁੰਚੇ ਹੋਏ ਆ ਔਰ ਉਹਨਾਂ ਦੇ ਨਾਲ ਪ੍ਰਿੰਸੀਪਲ ਸੈਕਟਰੀ ਇਰੀਗੇਸ਼ਨ ਕ੍ਰਿਸ਼ਨ ਕੁਮਾਰ ਪਹੁੰਚੇ ਹੋਏ ਆ। ਹੁਣ ਇਸ ਪੂਰੇ ਸੰਦਰਭ ਦੇ ਵਿੱਚ ਕਈ ਸਵਾਲ ਜਿਹੜੇ ਭੱਟੀ ਸਾਹਿਬ ਉਹ ਪੈਦਾ ਹੁੰਦੇ ਆ। ਪਹਿਲਾ ਸਵਾਲ ਤੇ ਇਹ ਆ ਵੀ ਪੰਜਾਬ ਦੇ ਵਿੱਚ ਸਾਰੀਆਂ ਸਿਆਸੀ ਪਾਰਟੀਆਂ ਜਿਹੜੀਆਂ ਉਹ ਇਕੱਠੀਆਂ ਨੇ, ਦੂਸਰੇ ਪਾਸੇ ਜਿਹੜੇ ਸਰਕਾਰੀ ਮੁਲਾਜ਼ਮ ਆ ਜਿਹੜੇ ਕੇਂਦਰ ਦੇ ਇਸ਼ਾਰਿਆਂ ਤੇ ਵੀ ਚੱਲਦੇ ਆ ਜਾਂ ਕਹਿ ਸਕਦੇ ਆ ਵੀ ਕੇਂਦਰ ਦੇ ਮਾਤਹਿਤ ਆ, ਉਹਨਾਂ ਨੂੰ ਕੇਂਦਰ ਨੇ ਆਪਣੇ ਕੋਲ ਸੱਦ ਲਿਆ। ਕਈ ਅਫਸਰਾਂ ਨੂੰ ਵੱਡੇ ਅਫਸਰਾਂ ਨੇ ਕਿਹਾ ਵੀ ਤੁਸੀਂ ਪਾਣੀ ਛੱਡ ਦਿਓ, ਪਰ ਉਹ ਪੰਜਾਬ ਕਾਡਰ ਦੇ ਅਫਸਰ ਸੀਗੇ, ਉਹ ਅੜ ਗਏ। ਮਾਮਲਾ ਸੁਲਝਦਾ ਸੁਲਝਦਾ ਫੇਰ ਉਲਝਦਾ ਜਾ ਰਿਹਾ ਔਰ ਇਹਦੇ ਨਾਲ ਹੀ ਤੁਹਾਤੋਂ ਇਹ ਵੀ ਜਾਣਾਂਗੇ, ਤੁਹਾਨੂੰ ਆਪਾਂ ਸਿਆਸੀ ਮੁਲਾਂਕਣਕਾਰ ਕਹਿ ਕੇ ਵੀ ਜਿਹੜਾ ਸੰਬੋਧਨ ਕਰਦੇ ਆ, ਵੀ ਇਸ ਪੂਰੀ ਤਸਵੀਰ ਨੂੰ ਕਿਵੇਂ ਦੇਖਦੇ ਹੋ ਜੀ ਭੱਟੀ ਸਾਹਿਬ?
ਪਹਿਲੀ ਗੱਲ ਤੇ ਜਿਹੜਾ ਪਾਣੀਆਂ ਦਾ ਮਾਮਲਾ ਇਹ ਸਿਆਸੀ ਤੌਰ ਤੇ ਆਪ ਹੀ ਇਹਨਾਂ ਸਿਆਸੀ ਆਗੂਆਂ ਨੇ ਉਲਝਾਇਆ ਵਾ। ਤੁਸੀਂ ਵੇਖੋ 3 ਸਾਲ ਜਿਹੜੇ ਬਿਲਕੁਲ aam admi party ਵਾਲੇ ਕਿਉਂ ਨਹੀਂ ਬੋਲੇ ਵੀ ਹਰਿਆਣੇ ਚੋਣ ਸੀ ਤੇ ਇਹਨਾਂ ਦਾ ਸੁਸ਼ੀਲ ਗੁਪਤਾ ਜਿਹੜਾ ਹਰਿਆਣੇ ਦੇ ਵਿੱਚੋਂ ਬਕਾਇਦਾ ਤੌਰ ਤੇ ਰਾਜ ਸਭਾ ਮੈਂਬਰ ਸੀਗਾ ਤੇ ਉਹ ਕੀ ਕਹਿੰਦਾ ਹੁੰਦਾ ਸੀ? ਉਹਨੇ ਕਿਹਾ ਪੰਜਾਬ 'ਚ ਸਾਡੀ ਸਰਕਾਰ ਬਣਾ ਲਿਓ, ਅਸੀਂ ਪਾਣੀ ਵੀ ਧੱਕੇ ਨਾਲ ਲਵਾਂਗੇ ਤੇ ਹਰ ਟੇਲ ਤੱਕ ਪਾਣੀ ਪਹੁੰਚਾਵਾਂਗੇ। ਕਦੀ ਉਹਦਾ ਜਵਾਬ aam admi party ਨੇ ਨਹੀਂ ਦਿੱਤਾ ਸੀਗਾ ਤੇ ਜਦੋਂ ਵੀ ਕਿਤੇ ਗੱਲ ਪਾਣੀ ਦੀ ਆਉਂਦੀ ਸੀ, ਇੱਥੋਂ ਤੱਕ ਕਿਹਾ ਜਾਂਦਾ ਵਾ, ਮੇਰੇ ਜੋ ਨੋਟਿਸ 'ਚ ਆਇਆ ਵੀ ਜਦੋਂ ਸੁਪਰੀਮ ਕੋਰਟ 'ਚ ਸੁਣਵਾਈ ਹੋਈ ਹੈ ਤੇ ਭਗਵੰਤ ਮਾਨ ਸਰਕਾਰ ਨੇ ਜਾ ਕੇ ਇਹ ਗੱਲ ਕਹੀ ਹੈ ਵੀ ਅਸੀਂ SYL ਪੁੱਟਣ ਲਈ ਤਿਆਰ, ਸਾਨੂੰ ਕਿਸਾਨ ਨਹੀਂ ਪੁੱਟਣ ਦੇ ਰਹੇ।
ਜੇ ਇੱਥੋਂ ਤੱਕ ਤੁਹਾਡੀ ਆਪਣੀ ਮੈਂ ਸੋਚਦਾ ਕਿਰਦਾਰ ਆ ਤੇ ਫਿਰ ਬੰਦਾ ਕਰੂਗਾ ਕੀ ਉੱਥੇ? ਅੱਜ ਤੁਹਾਡੀ ਹਰਿਆਣੇ 'ਚ ਸਰਕਾਰ ਨਹੀਂ ਬਣੀ, ਦਿੱਲੀ 'ਚ ਤੁਸੀਂ ਉੱਡ ਗਏ, ਤੁਹਾਡੇ ਕੋਲ ਪੰਜਾਬ ਰਹਿ ਗਈ, ਪੰਜਾਬ ਨੂੰ ਬਚਾਉਣ ਲਈ ਤੁਸੀਂ ਹੱਥ ਕੰਡੇ ਵਰਤ ਰਹੇ ਹੋ। ਲੇਕਿਨ ਜੇ ਮੈਂ ਕਹਿ ਦਿਆਂ ਵੀ ਗੱਡੀ ਸਟੇਸ਼ਨ ਤੋਂ ਛੁੱਟ ਚੁੱਕੀ ਆ ਔਰ ਤੁਹਾਨੂੰ ਜਿਹੜਾ ਪੰਜਾਬ ਦੇ ਲੋਕ ਉਹ ਸ਼ੀਸ਼ਾ ਲੋਕ ਸਭਾ ਦੀਆਂ ਚੋਣਾਂ 'ਚ ਵਿਖਾ ਚੁੱਕੇ, ਉਹ ਗੱਲ ਬਣਦੀ ਨਹੀਂ। ਪਹਿਲੀ ਸਰਵ ਪਾਰਟੀ ਮੀਟਿੰਗ ਬੁਲਾਈ ਇਹਨਾਂ ਨੇ ਆਪਣੇ 3 ਸਾਲਾਂ 'ਚ, ਪਹਿਲੀ ਸਰਵ ਪਾਰਟੀ ਮੀਟਿੰਗ। ਦੂਜੀ ਗੱਲ ਇਹ ਹੈ ਵੀ ਚਲੋ ਉਹਦੇ ਵਿੱਚ raja warring ਨੂੰ ਚਾਹੀਦਾ ਸੀ ਆਉਣਾ ਤੇ ਸੁਖਬੀਰ ਸਿੰਘ ਬਾਦਲ ਨੂੰ ਆਪ ਆਉਣਾ ਚਾਹੀਦਾ ਸੀ, ਨਹੀਂ ਆਏ, ਉਹਨਾਂ ਆਪਣੇ ਨੁਮਾਇੰਦੇ ਭੇਜੇ ਆ। ਭੂੰਦੜ ਸਾਹਿਬ ਇੱਕ ਬੜੇ ਹੰਢੇ ਵਰਤੇ ਬੰਦੇ ਨੇ, ਚੀਮਾ ਸਾਹਿਬ ਹੰਢੇ ਵਰਤੇ ਬੰਦੇ ਨੇ, ਕਾਂਗਰਸ ਦੇ ਕੇਪੀ ਤੇ ਕੋਰਲੇ ਦੋ ਬੰਦੇ ਆਏ ਉਹ ਨੇ, ਸਭ ਤੋਂ ਤ੍ਰਿਪਤ ਰਜਿੰਦਰ ਬਾਜਵਾ।
ਤ੍ਰਿਪਤ ਰਜਿੰਦਰ ਸਿੰਘ ਬਾਜਵਾ ਸੀਗੇ।
ਸਭ ਤੋਂ ਵੱਡੀ ਗੱਲ ਇਹ ਆ ਵੀ ਇਹਦੇ ਵਿੱਚੋਂ ਜਿਹੜੇ ਆਜ਼ਾਦ ਵਿਧਾਇਕ ਸੀ ਉਹਨਾਂ ਨੂੰ ਕਿਉਂ ਮਾਈਨਸ ਕੀਤਾ ਗਿਆ? ਭਾਵੇਂ ਇੱਕ ਹੀ ਸੀ ਨਾ, ਉਹਨੂੰ ਵੀ ਬੁਲਾਉਣਾ ਚਾਹੀਦਾ ਸੀ, ਉਹਦੀ ਵੀ ਰਾਏ ਲੈਣੀ ਚਾਹੀਦੀ ਸੀ ਵੀ ਤੁਸੀਂ ਦੱਸੋ ਕੀ ਚਾਹੁੰਦੇ ਹੋ ਇਹਦੇ ਤੇ। ਬਾਕੀ ਪਾਰਟੀਆਂ ਦੇ ਨੁਮਾਇੰਦੇ ਬੁਲਾਏ ਗਏ, ਨਿਕਲ ਨਹੀਂ ਸੀਪੀਆਈ ਆਏ ਆ, ਸੀਪੀਐਮ ਨੂੰ ਬਾਕੀ ਪਾਰਟੀ ਨੂੰ ਨੁਮਾਇੰਦੇ ਬੁਲਾਏ ਗਏ ਨੇ। ਪਹਿਲੀ ਸਰਵ ਪਾਰਟੀ ਮੀਟਿੰਗ ਹੋਈ ਆ ਤੇ ਪਾਣੀਆਂ ਦੇ ਮੁੱਦੇ ਤੇ ਸਾਰਿਆਂ ਨੇ ਇੱਕ ਰਾਏ ਲਈ ਆ ਵੀ ਅਸੀਂ ਪੰਜਾਬ ਦੇ ਨਾਲ ਖੜੇ, ਅਸੀਂ ਸਾਡੇ ਕੋਲ ਇੱਕ ਬੂੰਦ ਵੀ ਫਾਲਤੂ ਪਾਣੀ ਦੇ ਨਹੀਂ। ਲੇਕਿਨ ਜੇ ਤੁਸੀਂ ਸੁਨੀਲ ਜਾਖੜ ਨੂੰ ਧਿਆਨ ਨਾਲ ਸੁਣੋ ਤੇ ਉਹ ਕਹਿੰਦਾ ਵੀ ਇਹ ਮਾਮਲਾ ਜਾਣ ਬੁੱਝ ਕੇ ਉਲਝਾਇਆ ਗਿਆ ਵਾ,
ਉਹ ਤੇ ਕਹਿੰਦੇ ਵੀ ਰਾਈ ਦਾ ਪਹਾੜ ਬਣਾਇਆ ਗਿਆ।
ਰਾਈ ਦਾ ਪਹਾੜ ਬਣਾਇਆ ਗਿਆ ਵਾ। ਮੇਰੀ ਸੂਚਨਾ ਦੇ ਮੁਤਾਬਕ ਉਹਨਾਂ 1700 ਕਿਊਸਕ ਪਾਣੀ ਮੰਗਿਆ ਸੀ ਤੇ ਇਹਨਾਂ 4000 ਕਿਊਸਕ ਕਿਉਂ ਦਿੱਤਾ ਉਹਨਾਂ ਨੂੰ? ਉਹਨਾਂ ਦੀ ਡਿਮਾਂਡ 400 ਕਿਊਸਕ, 17 ਕਿਊਸਕ ਸੀ, ਵੀ ਇਹ 4000 ਕਿਵੇਂ ਹੋ ਗਿਆ? ਦੂਸਰੀ ਚੀਜ਼, ਇਹ ਮਾਮਲਾ ਉਲਝਾਇਆ ਗਿਆ। ਇਸ ਤੋਂ ਪਹਿਲਾਂ ਕੈਪਟਨ ਸਰਕਾਰ ਰਹੀ ਆ, ਬਾਦਲ ਸਰਕਾਰ ਰਹੀ ਆ, ਪਾਣੀ ਦੇ ਘਾਟੇ ਵਾਧੇ ਹੁੰਦੇ ਰਹੇ ਇਸ ਤਰ੍ਹਾਂ, ਇੰਨੀ ਗੱਲ ਨਹੀਂ ਹੁੰਦੇ ਰਹੇ। ਕੈਪਟਨ ਸਰਕਾਰ ਦੇ ਵੇਲੇ ਵੀ ਹਰਿਆਣੇ ਨੇ ਪਾਣੀ ਮੰਗਿਆ, ਅਗਲਾ 9000 ਕਿਊਸਕ ਦੇ ਦਿੱਤਾ, ਕੋਈ ਗੱਲ ਨਹੀਂ। ਲੇਕਿਨ ਜਦੋਂ ਉਹਨਾਂ ਦੀ ਜਨਰਲ ਵੰਡ ਹੋਈ, ਉਹ 'ਚ ਕੱਟ ਲਿਆ ਗਿਆ ਉਹਨਾਂ ਦਾ ਪਾਣੀ। ਇਹ ਤੇ ਲੈਣ ਦੇਣ ਬਣਦਾ ਹੀ ਹੈ ਨਾ। ਇਸ ਕਰਕੇ ਜਿਹੜੀ ਗੱਲ ਇਹ ਕਹਿੰਦੇ ਪਏ ਸੀ 4000 ਕਿਊਸਕ ਪਾਣੀ ਪੀਣ ਵਾਸਤੇ ਦੇ ਦਿੱਤਾ, ਤੇ ਉਹ ਕਹਿੰਦੇ ਸਾਡੇ 5 ਜ਼ਿਲ੍ਹੇ ਸਿਰਸਾ, ਹਿਸਾਰ, ਨਾਰਾਨੌਲ, ਫਤਿਹਾਬਾਦ, ਇਹ 4-5 ਜ਼ਿਲ੍ਹੇ ਸਾਡੇ, ਅਸੀਂ ਟੈਂਕਰਾਂ ਦਾ ਪਾਣੀ ਸਪਲਾਈ ਕਰ ਰਹੇ ਹਾਂ। ਉੱਥੇ ਲੋਕਾਂ ਕੋਲ ਪੀਣ ਵਾਸਤੇ ਪਾਣੀ ਨਹੀਂ ਹੈਗਾ। ਅਸੀਂ ਮੰਗਿਆ ਕਿ ਇਹਨਾਂ ਕੋਲ 9000 ਕਿਊਸਕ ਇੱਕ ਪਾਣੀ ਜਿਹੜਾ ਉਹਦੇ ਵਿੱਚੋਂ 500 ਜਿਹੜਾ ਵਾ ਉਹ ਬਕਾਇਦਾ ਤੌਰ ਤੇ 500 ਕਿਊਸਕ ਦਿੱਲੀ ਨੂੰ ਚੱਲ ਜਾਣਾ, 800 ਕਿਊਸਕ ਰਾਜਸਥਾਨ ਨੂੰ ਚੱਲ ਜਾਣਾ, 400 ਕਿਊਸਕ ਫਿਰ ਪੰਜਾਬ ਨੂੰ ਮਿਲਣਾ ਉਹ 'ਚੋਂ। ਲੇਕਿਨ ਜਿਹੜੇ ਸੈਣੀ, ਇਹ ਮੈਂ ਜੇ ਗੱਲ ਕਹਾਂ ਫਿਰ ਉੱਥੇ ਵੀ ਇਹ ਮਾਮਲਾ ਸਿਰਫ ਇਸ ਕਰਕੇ ਉਲਝਾਇਆ ਗਿਆ ਕਿ ਅਸੀਂ ਪਾਣੀਆਂ ਦੇ ਰਾਖੇ ਖੋਈਏ। ਕੈਪਟਨ ਸਾਹਿਬ ਨੇ ਵੀ ਪਾਣੀਆਂ ਦੇ ਰਾਖੇ ਬਣਨ ਦੀ ਕੋਸ਼ਿਸ਼ ਕੀਤੀ ਸੀ, ਪਰ ਉਹ ਬਣ ਨਹੀਂ ਸਕੇ ਤੇ ਅੱਜ ਕਿਤੇ ਬੈਟਰੀ ਮਾਰੇ ਲੱਭਦੇ ਕਿੱਥੇ ਕਿੱਥੇ ਨਹੀਂ ਹੈਗੇ। ਇਸ ਕਰਕੇ ਪਾਰਟੀ ਦੀ ਮੀਟਿੰਗ ਹੋਈ ਹੈ। ਭਾਵੇਂ ਕਿ ਸੁਨੀਲ ਜਾਖੜ ਨੇ ਕਿਹਾ ਸਾਡੇ ਕੋਲ ਕੋਈ ਪਾਣੀ ਫਾਲਤੂ ਨਹੀਂ ਜਿਹੜਾ ਅਸੀਂ ਦੇ ਦਈਏ ਅਸੀਂ।
ਅਸੀਂ ਨਹੀਂ ਦੇ ਸਕਦੇ ਹਰਿਆਣੇ ਨੂੰ। ਲੇਕਿਨ ਜਿਹੜੀ ਉਹਨਾਂ ਦੀ ਟੋਨ ਸੀਗੀ ਉਹ ਬਕਾਇਦਾ ਤੌਰ ਤੇ ਹਰਿਆਣਾ ਦਾ ਪੱਖ ਵੀ ਪੂਰਦੀ ਸੀ ਤੇ ਕੇਂਦਰ ਦਾ ਪੱਖ ਵੀ ਪੂਰਦੀ ਸੀਗੀ। ਅਜੇ ਇਹਨਾਂ ਨੂੰ ਮਨਜ਼ੂਰੀ ਮਿਲਣੀ ਆ, ਪਤਾ ਨਹੀਂ ਮਨਜ਼ੂਰੀ ਮਿਲਦੀ ਕਿ ਨਹੀਂ ਮਿਲਦੀ। ਰਾਜਪਾਲ ਕੋਲੋਂ ਇਹ ਮਨਜ਼ੂਰੀ ਮਿਲਦੀ, ਸ਼ਾਮਾਂ ਤੱਕ ਮਿਲ ਜੇ, ਸਵੇਰ ਤੱਕ ਮਿਲ ਜੇ, ਇਹਨਾਂ ਨੂੰ ਸੈਸ਼ਨ ਬੁਲਾਉਣ ਦੀ। ਜੇ ਨਹੀਂ ਮਿਲਦੀ ਤਾਂ ਉਸ ਦਾ ਅੱਗੇ ਵੀ ਪੈ ਸਕਦਾ ਹੈ।
ਨਹੀਂ, ਮੇਰਾ ਖਿਆਲ ਪੱਟੀ ਸਾਹਿਬ ਉਹ ਮਿਲ ਗਈ ਆ ਮਨਜ਼ੂਰੀ ਸ਼ਾਇਦ ਸੋਮਵਾਰ ਦੀ।
ਮੈਂ ਜੋ ਪੜ੍ਹੇ ਮੈਂ ਉਹਦੀ ਗੱਲ ਕਰਦਾ, ਨਹੀਂ ਅਜੇ ਨਹੀਂ ਮਿਲੀ, ਸ਼ਾਮਾਂ ਤੱਕ ਮਿਲ ਜੂਗੀ, ਮਿਲ ਜੂ, ਦੇਣੀ ਪੈਣੀ ਮਨਜ਼ੂਰੀ, ਉਹ ਤੋਂ ਕੋਈ ਗੱਲ ਹੀ ਨਹੀਂ ਹੈਗੀ।
ਅੱਛਾ।
ਹੁਣ ਉਹ ਜਿਹੜੀ 5 ਦੀ ਮੀਟਿੰਗ ਹੋਣੀ ਆ, 5 ਦੇ ਵਿੱਚ ਸਾਰਿਆਂ ਨੂੰ ਖੁੱਲ੍ਹਾ ਸਮਾਂ ਦਿੱਤਾ ਗਿਆ ਵੀ ਆਪਣੇ ਧਿਆਨ ਨਾਲ ਤੇ ਆਪਣੇ ਸੋਚ ਵਿਚਾਰ ਕੇ ਸਾਰੇ ਆਪਣੇ ਤਰੀਕੇ ਤੇ ਸਲੀਕੇ ਨਾਲ ਆਪਣੇ ਵਿਚਾਰ ਪੇਸ਼ ਕਰੋ ਤਾਂ ਕਿ ਤੇ ਬਣਦੀ ਕਾਰਵਾਈ ਕੀਤੀ ਜਾ ਸਕੇ। ਇਸ ਮੰਚ ਤੋਂ ਆਪਾਂ ਪਿਛਲੇ ਕਈ ਮਹੀਨਿਆਂ ਤੋਂ ਨਿਕਲ ਕਹਿੰਦੇ ਆ ਰਹੇ ਹਾਂ ਵੀ ਪੰਜਾਬ ਦੇ 20 MP ਨੇ ਤੇ ਸਾਡੇ ਘੱਟੋ ਘੱਟ 117 MLA ਨੇ ਮੁੱਖ ਮੰਤਰੀ ਸਮੇਤ। ਇਹ ਸਾਰੇ ਜਾ ਕੇ ਜੇ ਪ੍ਰਧਾਨ ਮੰਤਰੀ ਦੇ ਬੂਹੇ ਅੱਗੇ ਬਹਿ ਜਾਣ ਤੇ ਕੁਛ ਨਾ ਕੁਛ ਲੈ ਕੇ ਆਉਣਗੇ, ਉੱਦਾਂ ਨਹੀਂ ਖਾਲੀ ਨਹੀਂ ਆਉਂਦੇ ਮੁੜ ਕੇ ਉੱਥੋਂ। ਇੱਕ ਵਿਧਾਨ ਘਰ ਜਦੋਂ ਜਾ ਕੇ ਬਹਿਣਾ ਨਾ ਪ੍ਰਧਾਨ ਮੰਤਰੀ ਦੇ ਬੂਹੇ ਅੱਗੇ, ਤੇ ਪ੍ਰਧਾਨ ਮੰਤਰੀ ਦੀ ਮਜਬੂਰੀ ਬਣ ਜਾਂਦੀ ਗੱਲ ਸੁਣਨ ਦੀ ਉਹਦੀ। ਇਸ ਕਰਕੇ ਇੱਥੇ ਵੀ ਮਜਬੂਰੀ ਉਹਨਾਂ ਦੀ ਬਣਨੀ ਆ। ਇਹ ਜੇ ਜਾਣਗੇ ਤੇ ਚੰਗੀ ਗੱਲ। ਹੁਣ ਇਹਨਾਂ ਨੂੰ ਜਦੋਂ ਪੁੱਛਿਆ ਗਿਆ ਵੀ ਤੁਹਾਡਾ ਪ੍ਰੋਗਰਾਮ ਕੀ ਆ, ਤੁਸੀਂ ਸਾਰੇ ਜਾਓਗੇ, ਸਾਰੀਆਂ ਪਾਰਟੀਆਂ ਕਿ ਕੋਈ ਕਮੇਟੀ ਬਣਾ ਕੇ ਜਾਓਗੇ? ਉਹਨੇ ਕਿਹਾ ਜੀ ਇਹ ਅਸੀਂ ਸੋਮਵਾਰ ਡਿਸਕਸ ਕਰਾਂਗੇ 5 ਤਰੀਕ ਨੂੰ, ਉਸ ਦੇ ਵਿੱਚ ਅਸੀਂ। ਹੁਣ ਚੰਗੀ ਗੱਲ ਵੇਖੋ, ਕੱਲ ਭਾਣਾ ਕੀ ਵਰਤਿਆ। ਕੱਲ ਜਦੋਂ ਜਿਹੜੇ ਉੱਥੋਂ ਦੇ ਨਵੇਂ ਸੰਜੀਵ ਕੁਮਾਰ ਨਿਯੁਕਤ ਕੀਤੇ ਨੇ ਸਕੱਤਰ, ਉਹਨਾਂ ਨੂੰ ਕਿ ਉਹਨਾਂ ਨੇ ਕਹਿਤਾ ਵੀ ਭਾਈ ਤੁਸੀਂ ਪਾਣੀ ਛੱਡੋ ਹਰਿਆਣੇ ਨੂੰ। ਜਿਹੜੇ ਪੰਜਾਬ ਦੇ ਅਫਸਰ ਜੀ ਮਿੱਤ ਸੋਤਾ ਤੇ ਇੱਕ ਹੋਰ ਦੋਵੇਂ ਵੇਰ ਕੇ ਕਹਿੰਦੇ ਨਹੀਂ ਛੱਡਦੇ ਅਸੀਂ, ਪੰਜਾਬ ਦਾ ਹੱਕ ਅਸੀਂ ਕਿਉਂ ਦਈਏ ਕਿਸੇ ਨੂੰ। ਅਫਸਰਾਂ ਦੇ ਵਿੱਚ ਵੀ ਆਪਣੇ ਆਪਣੇ ਇਲਾਕੇ ਨੂੰ ਲੈ ਕੇ ਧੜੇਬੰਦੀ ਪੈਦਾ ਹੋ ਗਈ। ਦੱਸੋ ਕੀ ਕਰ ਲਓਗੇ ਤੁਸੀਂ? ਪਹਿਲੀ ਗੱਲ ਤੇ 3 ਸਾਲਾਂ ਤੋਂ ਤੁਸੀਂ ਬਕਾਇਦਾ ਤੌਰ ਤੇ ਭਾਖੜਾ ਡੈਮ ਦੀ ਮੈਨੇਜਮੈਂਟ ਬਾਰੇ ਕਦੀ ਸੋਚਿਆ ਹੀ ਨਹੀਂ, ਤੁਸੀਂ ਕਦੀ ਪ੍ਰੋਟੈਸਟ ਕੀਤਾ ਹੀ ਨਹੀਂ ਵੀ ਇਹ ਸਾਡਾ ਅਧਿਕਾਰ ਖੇਤਰ, ਸਾਡਾ 58% ਹਿੱਸਾ ਵਾ, ਸਾਡਾ ਹਿੱਸਾ ਖਤਮ ਕਿਉਂ ਕੀਤਾ? ਕਈ ਬੋਲੇ ਨੇ ਮਾਨ ਹੋਰੀ? ਕਦੀ ਨਹੀਂ ਬੋਲੇ, ਜਾਂ ਤੇ ਫਿਰ ਪਤਾ ਨਹੀਂ ਬੋਲੇ ਇਸ ਕਰਕੇ ਨਹੀਂ ਗਏ। ਜੇ ਹੁਣ ਬੋਲੇ ਆ, ਦੇਰ ਆਏ ਦਰੁਸਤ ਆਏ। ਅਸੀਂ ਕਹਿੰਦੇ ਵੀ ਇੱਥੇ ਡਟ ਕੇ ਡਟ ਕੇ ਲੜਾਈ ਲੜਨੀ ਚਾਹੀਦੀ ਇਹਨਾਂ ਨੂੰ, ਜਿਹੜੇ ਪਿਛਲੇ ਮਸਲੇ ਉਹ ਵੀ ਹੱਲ ਕਰਾਉਣੇ ਚਾਹੀਦੇ ਆ। ਇਹ ਨਹੀਂ ਵੀ ਆਹ ਇੱਕ ਮੀਟਿੰਗ ਕਰ ਲਈ ਆ ਤੇ ਮੁੜ ਕੇ ਇੱਕ ਮੀਟਿੰਗ 5 ਨੂੰ ਕਰ ਲੈਣੀ, ਮੁੜ ਕੇ ਫਿਰ ਅੱਖਾਂ ਮੀਟ ਕੇ ਸੌਂ ਜਾਓ। ਇਹ ਕੰਮ ਨਾ ਕਰਿਓ। ਜੇ ਇਹ ਕੰਮ ਕੀਤਾ ਤੇ ਪੰਜਾਬ ਦੇ ਲੋਕਾਂ ਨੇ ਜਿਹੜਾ ਟ੍ਰੇਲਰ ਤੁਹਾਨੂੰ 2024 ਚ ਵਿਖਾਇਆ ਨਾ 2022 ਤੋਂ ਬਾਅਦ, ਤੇ 2027 ਦਾ ਟ੍ਰੇਲਰ ਇਹ ਤੋਂ ਵੀ ਮਾੜਾ ਤੁਹਾਡੇ ਨਾਲ ਹੋਊਗਾ ਜੀ। ਇਹ ਪੜਿਆ ਵਿਚਾਰ ਲਿਓ ਆਪਣਾ। ਲੇਕਿਨ ਮਾਨ ਸਾਹਿਬ ਗੱਲਾਂ ਜ਼ਿਆਦੀਆਂ ਤੇ ਕੰਮ ਘੱਟ। ਮਾਨ ਸਾਹਿਬ ਨੂੰ ਚਾਹੀਦਾ ਵੀ ਭਾਈ ਇਹ ਮਾਹਿਰਾਂ ਦੀ ਰਾਏ ਲੈ ਕੇ। ਹੁਣ ਵੇਖੋ ਨਾ, ਜਦੋਂ ਪੰਜਾਬ ਦੇ ਵਿੱਚ ਤੁਸੀਂ ਸਰਬ ਭਾਰਤੀ ਮੀਟਿੰਗ ਕਰ ਲਈ ਹੈ, ਇਮੀਡੀਏਟਲੀ ਕੇਂਦਰ ਹਰਕਤ ਚ ਆਇਆ ਹਰਿਆਣੇ ਦੀ ਸਿਫਾਰਿਸ਼ ਦੇ ਉੱਤੇ।
ਉਹਨਾਂ ਨੇ ਰਾਜਸਥਾਨ ਦੇ, ਹਰਿਆਣੇ ਦੇ, ਦਿੱਲੀ ਦੇ, ਬਕਾਇਦਾ ਤੌਰ ਤੇ ਪੰਜਾਬ ਦੇ ਮੁੱਖ ਸਕੱਤਰ ਬੁਲਾ ਲਏ ਨੇ ਉੱਥੇ ਵੀ ਤੁਸੀਂ ਇੱਥੇ ਆਓ, ਤੁਹਾਡੇ ਨਾਲ ਮੀਟਿੰਗ ਕਰਨੀ ਆ, ਕਿਉਂਕਿ ਉਹ ਕੇਂਦਰ ਦੇ ਅਧੀਨ ਹੈ ਬੇਸਿਕਲੀ ਜਿੰਨੇ ਵੀ IPS IAS ਅਫਸਰ ਨੇ। ਲੇਕਿਨ ਫੇਰ ਵੀ ਜਿਹੜਾ ਚੀਫ ਸੈਕਟਰੀ ਆ ਜਾਂ ਜਿਹੜੇ ਬਾਕੀ ਅਧਿਕਾਰੀ ਗਏ, ਉਹਨਾਂ ਕੋਲੇ ਇਹ ਪਾਵਰ ਨਹੀਂ ਹੈਗੀ ਆਪਣੇ ਲੈਵਲ ਤੇ ਕੋਈ ਫੈਸਲਾ ਲੈ ਲੈਣ। ਫੈਸਲਾ ਅਕਸਰ ਗਵਰਨਮੈਂਟ ਨੇ ਲੈਣਾ ਇੱਥੇ ਆ ਕੇ। ਉਹ ਆਪਣੀ ਜਾਣਕਾਰੀ ਦੇਣਗੇ ਵੀ ਅਸੀਂ ਕਿੱਥੇ ਆ ਕੇ ਸਾਨੂੰ ਦਿੱਕਤ ਆ ਰਹੀ ਹੈ, ਦਿੱਕਤ ਸਾਡੀ ਦੂਰ ਕੀਤੀ ਜਾਵੇ, ਜ਼ਰੂਰ ਦੱਸਣਗੇ ਉੱਥੇ। ਜਿਹੜੇ ਕ੍ਰਿਸ਼ਨ ਕੁਮਾਰ ਹੋਰੀਂ ਆ, ਉਹਨਾਂ ਜਿਹੜੇ ਵੀ ਖੇਤਰ 'ਚ ਕੰਮ ਕੀਤਾ, ਡਟ ਕੇ ਕੰਮ ਕੀਤਾ ਉਹਨਾਂ ਨੇ, ਹਿੱਕ ਡਾਹ ਕੇ ਕੀਤਾ। ਹੁਣ ਵੀ ਮੈਨੂੰ ਉਮੀਦ ਹੈ ਵੀ ਜਦੋਂ ਕੇਂਦਰ ਕੋਲੇ ਗਏ ਹੋਣਗੇ, ਪੂਰਾ ਰਿਕਾਰਡ ਲੈ ਕੇ ਗਏ ਹੋਣਗੇ ਤੇ ਜਿਹੜੀਆਂ ਸਾਡੀਆਂ SYL ਦੀਆਂ ਹੋ ਗਿਆ ਸੀ ਜਿਹੜੇ ਕੇਸ ਸੀਗੇ, ਉਹ ਸਾਡੀਆਂ ਸਰਕਾਰਾਂ ਦੀ ਵਜ੍ਹਾ ਕਰਕੇ ਉਹਨਾਂ ਦੇ ਹੱਕ 'ਚ ਹੋਏ ਸੀਗੇ। ਜੇ ਸਰਕਾਰਾਂ ਕਿਤੇ ਸੁਚੱਜੇ ਢੰਗ ਨਾਲ ਕੇਸ ਲੜਦੀਆਂ ਤੇ ਸਾਡਾ ਹੱਕ ਕੋਈ ਨਾ ਖੋਹਦਾ, ਕਿਉਂਕਿ ਪਹਿਲੀ ਗਲਤੀ ਦਰਬਾਰਾ ਸਾਹਿਬ ਨੇ ਕੀਤੀ ਜਿਹਨੇ 1981-82 ਦੇ ਵਿੱਚ ਕੇਸ ਵਾਪਸ ਲਿਆ। ਦੂਜੀ ਗਲਤੀ ਬਕਾਇਦਾ ਤੌਰ ਤੇ ਲੌਂਗੋਵਾਲ ਨੇ ਕੀਤੀ ਵੀ ਜਿਹਨੇ ਜਾ ਕੇ ਰਾਜੀਵ ਲੌਂਗੋਵਾਲ ਸਮਝੌਤਾ ਕਰਕੇ ਕਹਿਤਾ ਵੀ SYL ਨਾਲ ਅਸੀਂ ਪੁੱਟਾਂਗੇ। ਤੀਸਰੀ ਗਲਤੀ ਮੁੜ ਕੇ ਕੈਪਟਨ ਅਮਰਿੰਦਰ ਸਿੰਘ ਨੇ ਇੰਨੀ ਗੱਲ ਕਰਕੇ ਵੀ ਮੈਂ ਇਹ ਜਿਹੜਾ ਵਾਟਰ ਟਰਮੀਨੇਟਰ ਐਕਟ ਬਣਾ ਕੇ ਸੌਂ ਗਿਆ, ਮੁੜ ਕੇ ਕੰਮ ਹੀ ਨਹੀਂ ਕੀਤਾ। ਕਿਹਨੇ ਕੀਤਾ? ਤੇ ਬਾਦਲਾਂ ਦੀ ਗੱਲ ਛੱਡ ਹੀ ਦਿਓ, ਉਹ ਤਾਂ ਸਿਰਫ ਬਿਆਨਬਾਜ਼ੀ ਤੱਕ ਸੀਮਿਤ ਰਹਿੰਦੇ ਸੀ। ਇਦੂੰ ਬਾਅਦ ਕੋਈ ਅਸੀਂ ਸਾਡੇ ਕੋਲ ਇੱਕ ਬੂੰਦ ਪਾਣੀ ਦੇ ਅਸੀਂ ਹਰਿਆਣਾ ਨੂੰ ਨਹੀਂ ਦੇਵਾਂਗੇ ਤੇ ਦੇ ਵੀ ਸਭ ਕੁਝ ਦੇਣਾ। ਬਾਦਲਾਂ ਦੇ ਟਾਈਮ ਤੇ ਹੀ ਇਹਨਾਂ ਦੀ ਜਿਹੜੀ ਨਹਿਰ ਜਾਂਦੀ ਆ ਉਹ 2-2 ਫੁੱਟ ਉੱਚੀ ਕੀਤੀ ਗਈ ਸੀ ਪਾਣੀ ਵੱਧ ਦੇਣ ਵਾਸਤੇ ਇਹਨਾਂ ਨੂੰ। ਤੇ ਜਦੋਂ ਇਹ ਪਿਆ ਗਿਆ ਸੀ ਵੀ ਕਿਉਂ ਕੀਤੀ, ਕਹਿੰਦੇ ਜੀ ਥੱਲੇ ਗਾਰ ਜੰਮੀ ਆ ਤੇ ਪਾਣੀ ਘੱਟ ਜਾਂਦਾ, ਇਸ ਲਈ ਪੂਰਾ ਕਰਨ ਵਾਸਤੇ ਕਰ ਰਹੇ ਸੀ ਤੇ ਗਾਰ ਸਫਾਈ ਕਰ ਲਓ। ਉਹ ਕਿਹੜੀ ਕੀਤੀ ਸਫਾਈ ਤੁਸੀਂ? SYL ਜਿੰਨਾ ਪਾਣੀ ਅੱਜ ਵੀ ਹਰਿਆਣੇ ਨੂੰ ਜਾ ਰਿਹਾ ਵਾ, ਲੇਕਿਨ ਇੱਕ ਮੁੱਦਾ ਆਇਆ ਹੱਥ 'ਚ, ਬਸ ਠੀਕ ਹੈ। ਸਾਡੇ ਕਦੀ ਲੀਡਰਾਂ ਨੇ, ਸਾਡੀ ਕਦੀ ਸਰਕਾਰਾਂ ਨੇ ਇਹ ਦੱਸਣ ਦੀ ਕੋਸ਼ਿਸ਼ ਹੀ ਨਹੀਂ ਕੀਤੀ ਵੀ ਅਸੀਂ ਕੀ ਕਰ ਰਹੇ ਤੇ ਹੋ ਕੀ ਰਿਹਾ ਵਾ। ਇਸ ਕਰਕੇ ਅਸੀਂ ਸੋਚਦੇ ਵੀ ਚਲੋ ਸਰਵ ਪਾਰਟੀ ਮੀਟਿੰਗ ਪਹਿਲੀ ਹੋਈ ਆ, ਸੁਖਾਵੇਂ ਮਾਹੌਲ 'ਚ ਹੋਈ ਆ, ਕਿਸੇ ਨੇ ਕੋਈ ਵੱਢਵੀਂ ਗੱਲ ਨਹੀਂ ਕੀਤੀ। ਤੇ ਜਿਹੜੇ ਸਾਡੇ ਭੂੰਦੜ ਸਾਹਿਬ ਆ ਉਹਨਾਂ ਨੇ ਵੀ ਇੰਨੀ ਗੱਲ ਕਹੀ ਆ, ਭਾਈ ਸਭ ਤੋਂ ਵੱਡੀ ਗੱਲ ਤੇ ਆ ਵੀ ਸਾਰਿਆਂ ਨੇ ਆਪਣੀ ਰਾਜਨੀਤੀ ਬਾਹਰ ਰੱਖ ਕੇ ਤੇ ਫਿਰ ਇਹ ਮੀਟਿੰਗ ਕੀਤੀ ਆ। ਉਹ ਕਹਿੰਦੇ ਇਹ ਪਾਣੀ ਦਾ ਮਸਲਾ ਵਾ, ਪੰਜਾਬ ਦੀ ਜ਼ਿੰਦਗੀ ਮੌਤ ਦਾ ਸਵਾਲ ਹੈ ਇੱਥੇ। ਇਹ ਭੂੰਦੜ ਸਾਹਿਬ ਦੇ ਬਿਆਨ ਨੇ। ਕਾਨੂੰਨ ਠੀਕ ਆ, ਕਾਨੂੰਨ ਨਾਲ ਲੜਦੇ ਆਏ ਆ, ਪਿਆਰ ਨਾਲ ਆਪਣਾ ਹੱਕ ਲਵਾਂਗੇ। ਸੈਂਟਰ ਨੇ ਜਾਣਬੁੱਝ ਕੇ ਮਸਲਾ ਲਿਆਇਆ ਤੇ ਸੈਂਟਰ ਹੀ ਇਹ ਮਸਲਾ ਹੱਲ ਕਰੇਗਾ, ਇਹ ਭੂੰਦੜ ਸਾਹਿਬ ਦੇ ਸ਼ਬਦ ਨੇ। ਤੇ ਉਹਨਾਂ ਕਿਹਾ ਜੀ ਪਾਣੀ ਜਿਹੜਾ ਰੋਕ ਨਹੀਂ ਸਕਦੇ, ਪ੍ਰਧਾਨ ਮੰਤਰੀ ਦਾ ਮੁਲਾਕਾਤ ਸਾਰੇ ਕਰਨ ਜਾਵਾਂਗੇ ਜਾ ਕੇ ਤੇ ਅਸੀਂ ਉਹਨਾਂ ਨੂੰ ਕਹਾਂਗੇ ਵੀ ਸਾਡੀ ਮਜਬੂਰੀ ਕਿ ਸਾਡੇ ਕੋਲ ਪਾਣੀ ਨਹੀਂ ਹੈਗਾ, ਤੁਸੀਂ ਰੋਕਣਾ ਵਾ, ਜਿਹੜਾ ਪਾਕਿਸਤਾਨ ਜਾਂਦਾ ਪਾਣੀ ਦੇ ਦਿਓ ਸਾਨੂੰ, ਕੋਈ ਗੱਲ ਨਹੀਂ। ਤੁਹਾਨੂੰ ਪਤਾ ਹੋਏਗਾ 2000 ਮੇਰੇ ਖਿਆਲ ਸ਼ਾਇਦ 22 ਦੀ ਗੱਲ ਕਿ 20 ਦੀ ਗੱਲ, ਪ੍ਰਧਾਨ ਮੰਤਰੀ ਸਾਹਿਬ ਨੇ ਇੰਨੀ ਗੱਲ ਕਹੀ ਜਿਹੜਾ ਪਾਕਿਸਤਾਨ ਤੋਂ ਰਾਵੀ ਦਾ ਪਾਣੀ ਜਾਂਦਾ ਇਹ ਰੋਕ ਕੇ ਅਸੀਂ ਪੰਜਾਬ ਨੂੰ ਦੇਵਾਂਗੇ। ਰੋਕਿਆ ਅੱਜ ਤੱਕ?
ਕਿੰਨੇ ਸਾਲ ਬੀਤ ਗਏ ਇਸ ਚੀਜ਼ ਨੂੰ? ਗੱਲਾਂ ਕਰਨੀਆਂ ਸੁਖਾਲੀਆਂ ਤੇ ਔਖੇ ਪਾਲਣੇ ਬੋਲ ਵਾਲੀ ਕਹਾਵਤ ਅਨੁਸਾਰ ਜਿਹੜੇ ਆ ਸਾਰੇ ਗੱਲਾਂ ਹੀ ਕਰਦੇ ਆ, ਕੰਮ ਕੁਮ ਕੋਈ ਕਰਕੇ ਖੁਸ਼ ਨਹੀਂ ਹੈਗਾ ਜੀ।
ਜੀ ਭੱਟੀ ਸਾਹਿਬ, ਆਪਾਂ ਤੁਸੀਂ ਪਾਕਿਸਤਾਨ ਦੀ ਗੱਲ ਕੀਤੀ, ਸੁਨੀਲ ਜਾਖੜ ਸਾਹਿਬ ਦਾ ਬਿਆਨ ਤੁਸੀਂ ਵੀ ਗੌਰ ਨਾਲ ਸੁਣਿਆ, ਮੈਂ ਵੀ ਸੁਣਿਆ, ਉੱਥੋਂ ਸੰਕੇਤ ਮਿਲਿਆ। ਆਪਾਂ ਚਲੋ ਇਹ ਟੌਪਿਕ ਚੁਣਿਆ ਤੇ ਨਹੀਂ ਸੀ, ਪਰ ਚਲੋ ਗੱਲ ਕਰ ਲੈਂਦੇ ਹਾਂ ਮਾੜੀ ਜੀ। ਬਈ ਸੰਕੇਤ ਸੁਨੀਲ ਜਾਖੜ ਸਾਹਿਬ ਨੇ ਇਹ ਦਿੱਤਾ ਵੀ ਭਾਰਤ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਪਾਕਿਸਤਾਨ ਤੇ ਕੋਈ ਹਮਲਾ ਨਹੀਂ ਕਰਨਾ, ਕਿਸੇ ਕਿਸਮ ਦੀ ਲੜਾਈ ਨਹੀਂ ਹੋਣੀ। ਉਹਦਾ ਕਾਰਨ ਹੈ, ਕਹਿੰਦੇ ਵੀ ਗ੍ਰਹਿ ਮੰਤਰੀ ਸਾਹਿਬ ਚਾਹੁੰਦੇ ਆ ਵੀ ਅਸੀਂ ਚੁਣ ਚੁਣ ਕੇ ਬੰਦੇ ਮਾਰਨੇ ਆ। ਸ਼ਾਇਦ ਤੁਸੀਂ ਵੀ ਇਹ ਗੱਲ ਸੁਣੀ ਹੋਵੇਗੀ।
ਮੈਂ ਬਿਲਕੁਲ ਗੱਲ ਸੁਣੀ ਹੈ ਜੀ, ਪਰ ਮੈਂ ਨਾਲ ਇਹ ਵੀ ਗੱਲ ਕਹਿ ਦਿਆਂ ਵੀ ਜਿਹੜੇ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਸ਼ਹਿਬਾਜ਼ ਸ਼ਰੀਫ ਹਨ, ਉਹਨਾਂ ਨੇ ਬਕਾਇਦਾ ਤੌਰ ਤੇ ਆਪਣੀ ਉੱਪਰ ਗੱਲ ਕੀਤੀ ਹੈ। ਜਿਹੜੇ ਰੱਖਿਆ ਮੰਤਰੀ ਹੈਗੇ ਸਾਡੇ ਆਪਣੇ ਨਕਲ ਦੇ ਆਪਣੇ ਆਪਣੇ ਦੇ ਅਮਰੀਕਾ ਦੇ, ਉਹਨਾਂ ਨਾਲ ਰੂਬੀਓ, ਮਿਸਟਰ ਰੂਬੀਓ ਨਾਲ ਗੱਲਬਾਤ ਕੀਤੀ ਉਹਨਾਂ ਨਾਲ, ਉਹਨਾਂ ਨੂੰ ਸਾਰੀ ਗੱਲ ਦੱਸੀ ਆ ਵੀ ਕਹਾਣੀ ਕੀ।
ਅੱਛਾ ਜੀ।
ਅਸੀਂ ਕਹਿੰਦੇ ਵੀ ਜਿਹੜੀ ਉਹ ਘਟਨਾ ਵਾਪਰੀ ਪਹਿਲਾਂ ਜਾਂਚ ਕਰਾ ਲਓ ਵੀ ਬੰਦੇ ਕੌਣ ਨੇ, ਸਾਡੇ ਬੰਦੇ ਨਹੀਂ।
ਨਹੀਂ, ਇਹ ਤੇ ਭੱਟੀ ਸਾਹਿਬ ਕੱਲ ਜੇਡੀ ਵੈਂਸ ਨੇ ਵੀ ਅਮਰੀਕਾ ਦੇ ਵਿੱਚ ਇੱਕ ਚੈਨਲ ਤੇ ਬੋਲਦਿਆਂ ਇਹ ਗੱਲ ਕਹੀ ਹੈਗੀ ਆ ਵੀ ਦੋਵੇਂ ਪਰਮਾਣੂ ਸ਼ਕਤੀਆਂ ਕਿਸੇ ਮਤਲਬ ਉਹ ਕੀ ਉਹਨੂੰ ਕਹਿ ਸਕਦੇ ਆ ਵੀ ਮਤਭੇਦ ਦੇ ਵਿੱਚ ਹੀ ਨਾ ਲੜ ਪਿਓ, ਵੀ ਪਹਿਲਾਂ ਗੱਲ ਕਲੀਅਰ ਕਰ ਲਓ।
ਹੁਣ ਜਦੋਂ ਉਹਨਾਂ ਨੇ ਇੰਨੀ ਗੱਲ ਕਹਿ ਦਿੱਤੀ, ਇਹ ਰੂਬੀਓ ਨੇ ਕਹਿ ਦਿੱਤੀ ਜਾਂ ਜੇਡੀ ਵੈਂਸ ਨੇ ਕਹਿ ਦਿੱਤੀ ਇੰਨੀ ਗੱਲ, ਪਾਕਿਸਤਾਨ ਤੇ ਕਹਿੰਦਾ ਅਸੀਂ ਆਪ ਦੁਖੀ ਇਹਨਾਂ ਕੋਲ, ਅਸੀਂ ਇਹਨਾਂ ਦੇ ਖਿਲਾਫ ਮੁਹਿੰਮ ਸ਼ੁਰੂ ਕੀਤੀ ਹੈ। ਹੁਣ ਮੈਂ ਤੁਹਾਨੂੰ ਥੋੜਾ ਪਿਛੋਕੜ ਚਲਾ ਜਾ। ਜਦੋਂ ਰਸ਼ੀਆ ਨੇ ਬਕਾਇਦਾ ਤੌਰ ਤੇ ਅਫਗਾਨਿਸਤਾਨ ਤੇ ਹਮਲਾ ਕੀਤਾ ਉਹਨੂੰ ਆਪਣੇ ਨਾਲ ਰਲਾਉਣ ਲਈ, ਤੇ ਸ਼ਰਨਾਰਥੀ ਜਿਹੜੇ ਨੌਜਵਾਨ ਸੀ ਉਹ ਅਫਗਾਨਿਸਤਾਨ ਤੋਂ ਭੱਜ ਕੇ ਪਾਕਿਸਤਾਨ ਚ ਆਏ। ਇਹਨਾਂ ਨੇ ਉਹਨਾਂ ਨੂੰ ਫਿਰ ਤਾਲਿਬਾਨ ਬਣਾਇਆ, ਇਹਨਾਂ ਨੇ ਉਹਨੂੰ ਅੱਤਵਾਦੀ ਬਣਾਇਆ, ਇਹੋ ਜਿਹੇ ਅੱਤਵਾਦੀ ਬਣਾਇਆ, ਪਹਿਲਾਂ ਤੇ ਰੂਸ ਨੂੰ ਪਿੱਛੇ ਹਟਣਾ ਪਿਆ, ਮੁੜ ਕੇ ਅਮਰੀਕਾ ਨੂੰ ਪਿੱਛੇ ਹਟਣਾ ਪਿਆ। ਅੱਜ ਉਹਨਾਂ ਤੋਂ ਇਹ ਆਪ ਦੁਖੀ ਨੇ। ਦੁਨੀਆ ਭਰ ਦੇ ਵਿੱਚ ਜਿਹਨੇ ਵੀ ਇਹੋ ਜਿਹਾ ਕੰਮ ਕੀਤਾ ਉਸੇ ਦੇਸ਼ ਨੂੰ ਭੁਗਤਣੇ ਪਈਆਂ, ਅੱਜ ਪਾਕਿਸਤਾਨ ਨੂੰ ਖੁਦ ਭੁਗਤਣਾ ਪੈ ਰਿਹਾ ਇਸ ਗੱਲ ਨੂੰ। ਇਸੇ ਕਰਕੇ ਰੂਬੀਓ ਨਾਲ ਵੀ ਉਹਨੇ ਇੰਨੀ ਗੱਲ ਕੀਤੀ ਵੀ ਭਾਈ ਵੇਖੋ, ਪਹਿਲਾਂ ਜਾਂਚ ਕਰਾ ਲਓ, ਬੇਸ਼ੱਕ ਤੁਸੀਂ ਵੀ ਸ਼ਾਮਲ ਹੋ ਜਾਓ ਵਿੱਚ, ਸਾਡੇ ਵੀ ਸ਼ਾਮਲ ਹੋ ਜਾਣ, ਇਹਨਾਂ ਵੀ ਸ਼ਾਮਲ, ਪਹਿਲਾਂ ਲੱਭੋ ਵੀ ਕੌਣ ਬੰਦੇ ਹੈਗੇ, ਉਹਦੇ ਤੇ ਕਿਉਂ ਨਹੀਂ ਭਾਰਤ ਆ ਰਿਹਾ ਜੀ? ਸਾਡੀ ਸਰਕਾਰ ਉਹਦੇ ਤੇ ਗੌਰ ਕਿਉਂ ਨਹੀਂ ਫਰਮਾ ਰਹੀ? ਪਹਿਲਾਂ ਅਸੀਂ ਜਾਣਕਾਰੀ ਲਈ ਬੰਦੇ ਕੌਣ ਆ।
ਨਹੀਂ, ਉਹ ਤੇ ਭੱਟੀ ਸਾਹਿਬ ਮੈਂ ਨੈਸ਼ਨਲ ਟੀਵੀ ਤੇ ਸੁਣ ਰਿਹਾ ਸੀਗਾ, ਕਹਿੰਦੇ ਵੀ ਐਨਆਈਏ ਨੇ ਰਿਪੋਰਟ ਤਿਆਰ ਕਰ ਲਈ ਹੈ, ਅੱਜ ਭਲਕੇ ਮੀਟਿੰਗ ਕਰਨੀ ਹੈ ਗ੍ਰਹਿ ਮੰਤਰੀ ਸਾਹਿਬ ਨਾਲ ਤੇ ਰਿਪੋਰਟ ਦੱਸਣਗੇ ਉਹ।
ਨਹੀਂ ਭਾਜੀ, ਐਨਆਈਏ ਕਿਹਦੀ ਹੈ? ਐਨਆਈਏ ਭਾਰਤ ਦੀ ਹੈ ਨਾ। ਉਹ ਕਹਿੰਦੇ ਇੱਕ ਕਾਮਨ ਕਮੇਟੀ ਬਣਾਓ ਜਿਹੜੀ ਇਹਦੀ ਜਾਂਚ ਕਰੇ, ਪਤਾ ਕਰੀਏ ਵੀ ਸਾਂਝਾ ਦੁਸ਼ਮਣ ਕੌਣ ਹੈ ਜਿਹੜਾ ਸਾਨੂੰ ਲੜਾ ਰਿਹਾ ਆਪਸ ਵਿੱਚ।
ਜੀ
ਉਹਨਾਂ ਦੀ ਗੱਲ ਇੱਥੇ ਆ ਕੇ ਟਿਕਦੀ ਹੈ। NIA ਦੀ ਗੱਲ ਵੀ ਜਿਹੜੀ NIA ਨੇ ਰਿਪੋਰਟ ਦੇਣੀ, ਉਹ ਤੇ ਪਤਾ ਹੀ ਰਿਪੋਰਟ ਕੀ ਦੇਣੀ, ਉਹਨੇ ਤੇ ਸਰਕਾਰ ਦੇ ਹੱਕ 'ਚ ਦੇਣੀ ਹੈ। ਉਹਨੇ ਤੇ ਕਹਿਣਾ ਪਾਕਿਸਤਾਨੀ ਦਹਿਸ਼ਤਗਰਦ, ਉਹਨੇ ਤੇ ਇੱਕ ਦੂਜੀ ਗੱਲ ਕਹਿਣੀ ਕੋਈ ਨਹੀਂ ਹੈਗੀ। ਅੱਜ ਤੱਕ ਮੈਨੂੰ ਦੱਸ ਦਿਓ ਵੀ NIA ਨੇ ਜਿਹੜੀ ਕੋਈ ਜਾਂਚ ਕੀਤੀ ਹੈ ਤੇ ਕਿਹੜੀ ਕਿਸੇ ਮੰਜ਼ਿਲ ਤੇ ਪਹੁੰਚਾਈ ਅਜੇ ਤੱਕ ਨਹੀਂ ਪੁੱਜੀ ਕਿਤੇ। ਲੇਕਿਨ ਇਹਦੇ ਵਿੱਚ ਜੋ ਉਹਨਾਂ ਨੇ ਆਪਣੇ ਅਮਰੀਕਾ ਨੂੰ ਵਿੱਚ ਪਾ ਕੇ ਇੰਨੀ ਗੱਲ ਕਹੀ ਤੇ ਅਮਰੀਕਾ ਵਾਲਿਆਂ ਵੀ ਇਹਨਾਂ ਨੂੰ ਕਿਹਾ ਭਾਈ ਸਾਂਝੀ ਕਮੇਟੀ ਬਣਾ ਕੇ ਤੁਸੀਂ ਜਾਂਚ ਕਰ ਲਓ, ਜਾਂਚ ਕਰਕੇ ਕੋਈ ਤੁਹਾਡਾ ਸਾਂਝਾ ਦੁਸ਼ਮਣ ਨਾ ਵਿੱਚ ਉਹਦਾ ਪਤਾ ਕਰ ਲਓ। ਪਰ ਅਸੀਂ ਨਾਲ ਇਹ ਵੀ ਗੱਲ ਕਹਿੰਦੇ ਆ, 2000 ਸੰਨ ਦੇ ਵਿੱਚ ਜਿਹੜੇ ਸਿੱਖ ਮਾਰੇ ਗਏ ਸੀ ਉਹਨਾਂ ਦੀ ਜਾਂਚ ਵੀ ਕਰਾਓ, ਉਹਦੇ ਵੀ ਕਮੇਟੀ ਬਣਾਓ। ਅਜੇ ਤੱਕ ਸਿੱਖਾਂ ਨੂੰ ਇਨਸਾਫ ਨਹੀਂ ਮਿਲਿਆ ਉਹਦਾ। ਤੇ ਸਾਡਾ ਅਕਾਲ ਤਖਤ ਦਾ ਜਥੇਦਾਰ ਵੀ ਤੇ ਸਾਡੀ ਸ਼੍ਰੋਮਣੀ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ ਸਾਰੇ ਸੁੱਤੇ ਪਏ ਨੇ, ਕੂਕ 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 ਕੂਕ। ਨਾ ਸਾਨੂੰ ਦਿੱਲੀ ਦਾ ਇਨਸਾਫ ਮਿਲਿਆ। ਇੱਕ ਬੜੀ ਵਧੀਆ ਗੱਲ ਕੀਤੀ, ਉਹ ਕਹਿੰਦਾ ਸਾਡਾ ਸਿੱਖ ਮੁੰਡਾ ਇਹ ਗੱਲ ਕਹਿੰਦਾ ਵੀ ਤੁਸੀਂ ਇਹ ਗੱਲ ਕਹਿੰਦੇ ਹੋ ਵੀ ਜਿਹੜਾ ਜਿਨ੍ਹਾਂ ਲੋਕਾਂ ਨੇ ਇਹ ਕਾਂਡ ਕੀਤਾ ਨਾ ਬਕਾਇਦਾ ਤੌਰ ਤੇ ਪਹਿਲਗਾਮ ਵਾਲਾ, ਤੇ ਉਹ ਦੇਸ਼ ਛੱਡ ਕੇ ਚਲੇ ਜਾਣ, ਤੇ ਜਿਨ੍ਹਾਂ ਨੇ ਸਿੱਖ ਮਾਰੇ ਸੀਗੇ 1984 ਚ ਉਹਨਾਂ ਦੇ ਕੀ ਕਰੋਗੇ? ਉਹਨਾਂ ਨੂੰ ਤੁਸੀਂ ਸ਼ੈਲਟਰ ਦੇਣ ਡਏ ਹੋ, ਦੋਹਰੇ ਮਾਪਦੰਡ ਕਿਉਂ ਬਣਾ ਰਹੇ ਹੋ ਤੁਸੀਂ? ਇਸ ਕਰਕੇ ਅਸੀਂ ਕਹਿੰਦੇ ਆ ਵੀ ਜਿਹੜਾ 20 ਮਾਰਚ ਦੀ ਰਾਤ ਨੂੰ 2000 ਸੰਨ ਦੇ ਵਿੱਚ ਚਿੱਠੀ ਸਿੰਘਪੁਰਾ ਸਿੱਖ ਮਾਰੇ ਗਏ ਸੀ, ਉਹਦੀ ਵੀ ਪੜਤਾਲ ਕਰਾਓ। ਜੇ ਉਹ ਪੰਜ ਜਿਹੜੇ ਮੁੰਡੇ ਮਾਰੇ ਸੀਗੇ ਉਹ ਸਾਬਤ ਹੋ ਗਏ ਵੀ ਇਹਨਾਂ ਨੇ ਨਜਾਇਜ਼ ਮਾਰੇ, ਤਾਂ ਉਹ ਟੰਗ ਦੇ ਨਾ ਸਾਰੇ ਅਫਸਰ ਦਾ ਮਾਰੇ ਸੀਗੇ। ਜਿਹੜੇ 10 ਮੁੜ ਕੇ ਮਾਰੇ ਸੀਗੇ ਇਹਨਾਂ ਇੱਕ ਪ੍ਰੋਟੈਸਟ ਕਰਦੇ, ਉਹ ਵੀ ਟੰਗ ਤੇ ਤੁਸੀਂ। ਤੇ ਸਿੱਖਾਂ ਨੂੰ ਕਿਉਂ ਇਨਸਾਫ ਨਹੀਂ ਮਿਲਿਆ ਅਜੇ ਤੱਕ? ਮੈਂ ਅੱਜ ਵੀ ਕਹਿੰਦਾ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਇਹ ਮੁੱਦਾ ਚੁੱਕਣਾ ਚਾਹੀਦਾ ਵੀ ਸਾਨੂੰ ਇਨਸਾਫ ਨਹੀਂ ਮਿਲਿਆ, ਸਾਨੂੰ ਇਨਸਾਫ ਦਿਵਾਓ। ਇਸ ਕਰਕੇ ਜਿਹੜੀ ਗੱਲ ਤੁਸੀਂ ਕਹਿੰਦੇ ਹੋ ਵੀ ਹੁਣ ਵੇਖੋ ਉਹ ਜਿਹੜਾ ਬਿਆਨ ਸੁਨੀਲ ਜਾਖੜ ਦਾ, ਉਹ ਬਿਆਨ ਉਹਦਾ ਨਹੀਂ, ਬਿਆਨ ਕੇਂਦਰੀ ਗ੍ਰਹਿ ਮੰਤਰਾਲੇ ਦਾ ਵਾ, ਅਮਿਤ ਸ਼ਾਹ ਦਾ ਵਾ। ਉਹਨਾਂ ਨੇ ਹੁਣ ਜਿਹੜਾ ਸਿੱਧਾ ਅਟੈਕ ਕਰਨ ਦੀ ਮੇਰੇ ਖਿਆਲ ਜਿਹੜਾ ਉਹ ਹਾਲ ਦੀ ਘੜੀ ਠੰਡੇ ਬਸਤੇ 'ਚ ਪਾਤਾ, ਮੌਕਾ ਹੁਣ ਤੇ ਕਰਨਗੇ।
ਤੁਹਾਡੇ ਕਹਿਣ ਦਾ ਭਾਵ ਆ ਵੀ ਇਹ ਮਤਲਬ ਉਧਰੋਂ ਡਾਇਰੈਕਸ਼ਨ ਆਈ ਹੋਣੀ ਵੀ ਗੱਲਾਂ ਗੱਲਾਂ 'ਚ ਆ ਵੀ ਗੱਲ ਕਰਦੇ ਹੋ।
ਬਿਲਕੁਲ ਹੋ ਸਕਦਾ। ਹੁਣ ਉਹਨਾਂ ਨੇ ਇੰਨੀ ਗੱਲ ਕਹਿਤੀ ਚੁਣ ਚੁਣ ਕੇ ਮਾਰਾਂਗੇ, ਅਸੀਂ ਇਸ ਗੱਲ ਦੇ ਹੱਕ 'ਚ ਹਾਂ। ਜਿਹੜਾ ਵੀ ਕਿਸੇ ਨੂੰ ਕਤਲ ਕਰਦਾ, ਜਿਹੜਾ ਵੀ ਅਰਾਜਕਤਾ ਫੈਲਾਉਂਦਾ ਵਾ, ਉਹਦੇ ਨਾਲ ਸਖਤੀ ਨਾਲ ਨਿਪਟਿਆ ਜਾਣਾ ਚਾਹੀਦਾ।
ਭੱਟੀ ਸਾਹਿਬ, ਤੁਸੀਂ ਉਹ ਵੀ ਫਿਰ ਆਪਾਂ ਚਲੋ ਹੁਣ ਗੱਲ ਕਰ ਹੀ ਰਹੇ ਹਾਂ ਇਹਦੇ ਉੱਤੇ, ਤੁਸੀਂ ਉਸ ਲੜਕੀ ਦਾ ਬਿਆਨ ਵੀ ਸੁਣਿਆ ਹੋਣਾ ਹਿਮਾਂਸ਼ੀ ਨਰਵਾਲ ਦਾ, ਜਿਹਦੇ ਪਤੀ ਨੂੰ ਮੌਤ ਦੇ ਘਾਟ ਉਤਾਰਿਆ ਗਿਆ, ਜਿਹੜਾ ਮਰਚੈਂਟ ਨੇਵੀ ਦੇ ਵਿੱਚ ਸੀਗਾ ਲੈਫਟੀਨੈਂਟ। ਉਹਨੇ ਵੀ ਇਹੋ ਗੱਲ ਕਹੀ, ਕਹਿੰਦੀ ਆ ਬੰਦ ਕਰੋ ਸਿਆਸਤ ਹਿੰਦੂ ਮੁਸਲਮਾਨ, ਜਿਹੜਾ ਬੰਦਾ ਦਹਿਸ਼ਤਗਰਦ ਆ ਉਹਦੇ ਨਾਲ ਨਜਿੱਠੋ, ਤੁਸੀਂ ਐਵੇਂ ਹੀ ਮਤਲਬ ਹਿੰਦੂ ਮੁਸਲਮਾਨ ਹਿੰਦੂ ਮੁਸਲਮਾਨ ਕਰ ਰਹੇ ਹੋ।
ਇਹੀ ਗੱਲ ਹੁਣ ਪ੍ਰਧਾਨ ਗ੍ਰਹਿ ਮੰਤਰੀ ਨੇ ਕਹੀ ਹੈ ਨਾ। ਗ੍ਰਹਿ ਮੰਤਰੀ ਨੇ ਵੀ ਗੱਲ ਕਹੀ ਵੀ ਅਸੀਂ ਚੁਣ ਚੁਣ ਕੇ ਮਾਰਾਂਗੇ ਜਿਹੜੇ ਇਹੋ ਜਿਹੇ ਅੱਤਵਾਦੀ, ਤੇ ਚੰਗੀ ਗੱਲ, ਅਸੀਂ ਹੱਕ 'ਚ ਤੁਹਾਡੇ।
ਤੇ ਉਧਰੋਂ ਉਸੇ ਲੜਕੀ ਨੂੰ ਹੁਣ ਟਰੋਲ ਵੀ ਕੀਤਾ ਜਾ ਰਿਹਾ ਉਹਦੇ ਖਿਲਾਫ ਨਾ, ਬਿਨਾਂ ਗੱਲੋਂ ਮਤਲਬ ਉਹਨੂੰ ਜਿਹੜੀ ਉਹ ਟਰੋਲ ਕਰਦੇ ਨਾ ਲੋਕ, ਜਿਹੜੇ ਮਜ਼ਾਕ ਬਣਾਉਂਦੇ ਆ ਸੋਸ਼ਲ ਮੀਡੀਆ ਤੇ, ਤੇ ਉਹਦੇ ਬਾਰੇ ਭੱਦੀਆਂ ਟਿੱਪਣੀਆਂ ਕੀਤੀਆਂ ਜਾ ਰਹੀਆਂ।
ਕੋਈ ਗੱਲ ਨਹੀਂ ਜੀ, ਕੋਈ ਫਰਕ ਨਹੀਂ ਪੈਂਦਾ ਇਹਨਾਂ ਲੋਕਾਂ ਨੂੰ।
ਇਹ ਲੋਕਾਂ ਦੀ ਆਦਤ ਬਣ ਚੁੱਕੀ ਤੇ ਲੋਕੀ ਵੀ ਹੁਣ ਸੁਣ ਸੁਣ ਕੇ ਅੱਕ ਚੁੱਕੇ ਆ। ਇਹ ਜਿਹੜੀ ਟਰੋਲ ਆਰਮੀ ਬਣੀ ਫਿਰਦੀ ਹੈ ਨਾ, ਇਹਨਾਂ ਦਾ ਕੰਮ ਹੀ ਹੁੰਦਾ ਅਸੀਂ ਇੱਥੇ ਹੁਣ ਅਸੀਂ ਗੱਲ ਕਰਨੀ, ਕਈਆਂ ਸਾਡੇ ਖਿਲਾਫ ਬੋਲਣਾ ਵੀ ਇਹ ਸਰਕਾਰੀ ਬੰਦੇ ਨੇ ਜੀ, ਇਹ ਪਾਕਿਸਤਾਨੀ, ਕਈ ਕੋ ਕਹਿਣਾ ਸਾਨੂੰ ਕਹੀ ਜਾਣ ਦਿਓ ਕੀ ਫਰਕ ਪੈਂਦਾ ਉੱਥੇ। ਲੇਕਿਨ ਸਾਡੀ ਇੱਕ ਡਿਊਟੀ ਬਣਦੀ ਹੈ ਜੇ ਪੱਤਰਕਾਰ ਵੀ ਜੋ ਸਾਡੇ ਕੋਲ ਜਾਣਕਾਰੀ ਹੋਈ ਹੈ ਆਪਣੇ ਸਰੋਤਿਆਂ ਤੱਕ, ਆਪਣੇ ਦਰਸ਼ਕਾਂ ਤੱਕ ਸਹੀ ਜਾਣਕਾਰੀ ਪਹੁੰਚਾਈ, ਅਸੀਂ ਪਹੁੰਚਾ ਰਹੇ ਹਾਂ। ਲੋਕ ਸਾਨੂੰ ਫੋਨ ਵੀ ਕਰਦੇ ਆ ਵੀ ਤੁਸੀਂ ਬੜੀ ਬੇਬਾਕੀ ਨਾਲ ਬੋਲ ਕੇ ਆਪਣੀ ਗੱਲ ਕਰਦੇ ਹੋ ਤੇ ਕਰਨੀ ਵੀ ਚਾਹੀਦੀ ਹੈ। ਉਹ ਪੱਤਰਕਾਰ ਕਦੇ ਬੇਬਾਕੀ ਨਹੀਂ ਰੱਖਦਾ। ਇੱਕ ਤੁਹਾਨੂੰ ਪਤਾ ਸਪੇਨ ਤੇ ਅਟੈਕ ਕੀਤਾ ਸੀ ਯੂਕੇ ਨੇ, ਸਪੇਨ ਤੇ ਅਟੈਕ ਕੀਤਾ ਤੇ ਉਹ ਜਿਹੜਾ ਪੱਤਰਕਾਰ ਸੀ ਯੂਕੇ ਦਾ, ਉਹਨੇ ਸਪੇਨ ਦੀ ਵੀ ਜਿਹੜੀ ਸੀ ਵਰਸ਼ਨ ਲਾਤਾ ਤੇ ਨਾਲ ਯੂਕੇ ਦਾ ਵਰਸ਼ਨ ਲਾਤਾ। ਯੂਕੇ ਦੀ ਸਰਕਾਰ ਉਹਦੇ ਦੁਆਲੇ ਹੋ ਗਈ। ਉਹ ਕਹਿੰਦੇ ਯਾਰ ਤੂੰ ਸਾਡਾ ਸਿਟੀਜ਼ਨ, ਸਾਡਾ ਪੱਤਰਕਾਰ ਆ, ਤੂੰ ਸਪੇਨ ਦੇ ਹੱਕ 'ਚ ਕਿਉਂ ਲਿਖਿਆ? ਕਹਿੰਦਾ ਮੈਂ ਕਿਸੇ ਦੇ ਹੱਕ 'ਚ ਨਹੀਂ ਲਿਖਿਆ, ਮੈਂ ਪੱਤਰਕਾਰ, ਮੈਂ ਆਪਣੀ ਨਿਰੋਲ ਭੂਮਿਕਾ ਨਿਭਾਈ ਆ। ਤੇ ਉਸ ਟਾਈਮ ਦੇ ਉੱਥੋਂ ਦੇ ਪ੍ਰਧਾਨ ਮੰਤਰੀ ਨੂੰ ਸ਼ਾਬਾਸ਼ ਦਿੱਤੀ ਸੀ ਵੀ ਯਾਰ ਤੂੰ ਨਿਰੋਲ ਭੂਮਿਕਾ ਤੇ ਬਹੁਤ ਚੰਗਾ ਕੀਤਾ, ਤੂੰ ਸਾਡੇ ਇੱਥੇ ਹੁੰਦੇ ਤੇ ਕਈ ਮੁਕੱਦਮੇ ਦਰਜ ਕਰਕੇ ਸੁੱਟ ਦਿੰਦੇ ਉੱਥੇ।
ਉਹ ਪੱਟੀ ਸਾਹਿਬ, ਜਦੋਂ ਦਾ ਅੱਤਵਾਦੀ ਹਮਲਾ ਹੋਇਆ ਉਸ ਤੋਂ ਬਾਅਦ ਕਈ ਨਿਊਜ਼ ਚੈਨਲ, ਇਹ ਆਪਣਾ YouTube ਦੇ ਚੈਨਲ ਬੰਦ ਕਰਾਤੇ ਇਹਨਾਂ ਨੇ।
ਕਰਾਤੇ ਕਰਾਤੇ ਕਰਾਤੇ। ਇਸ ਕਰਕੇ ਵੇਖੋ ਉਹਨਾਂ ਲੋਕਾਂ ਦੀ ਵੇਖੋ, ਯੂਕੇ ਵਾਲਿਆਂ ਨੇ ਉਹਨੂੰ ਪੱਤਰਕਾਰ ਨੂੰ ਕੁਛ ਨਹੀਂ ਕਿਹਾ, ਉਹਨੇ ਕਿਹਾ ਠੀਕ ਹੈ ਤੂੰ ਨਿਰੋਲ ਭੂਮਿਕਾ ਨਿਭਾ ਆਪਣੀ, ਆਪਣਾ ਕੰਮ ਕਰਾਂਗੇ। ਉਹ ਵੱਖਰੀ ਗੱਲ ਵੀ ਸਪੇਨ ਨੂੰ ਦਬਾ ਲਿਆ ਮੁੜ ਕੇ ਯੂਕੇ ਨੇ, ਉਹ ਅਲੱਗ ਗੱਲ ਹੈਗੀ ਹੈ। ਲੇਕਿਨ ਮੇਰਾ ਇੱਕ ਕਹਿਣ ਤੋਂ ਭਾਵ ਸਿਰਫ ਇਹ ਹੈਗੀ ਗੱਲ ਵੀ ਪੱਤਰਕਾਰ ਦਾ ਕੰਮ ਆ ਨਿਰੋਲ ਤੇ ਸੱਚਾਈ ਸਾਹਮਣੇ ਲੋਕਾਂ ਦੇ ਲਿਆਵੇ, ਜੋ ਅਸਲੀਅਤ ਉਹਦੀ ਜਾਣਕਾਰੀ ਚਾਹੁੰਦੀ ਹੈ। ਅਸੀਂ ਵੀ ਉਹ ਭੂਮਿਕਾ ਨਿਭਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਅਸੀਂ ਫਿਰ ਬਾਰ-ਬਾਰ ਕਹਿ ਚੁੱਕੇ ਵੀ ਭਾਈ ਲੜਿਓ ਨਾ। ਲੜਾਈ ਤੋਂ ਬਾਅਦ ਆਖਰਕਾਰ ਟੇਬਲ ਤੇ ਬਹਿ ਕੇ ਗੱਲ ਹੁੰਦੀ ਹੈ, ਜਿਹੜੇ ਬੰਦੇ ਕੋਈ ਸਾਡਾ ਸਾਂਝਾ ਦੁਸ਼ਮਣ ਦਿਖਾਈ ਦਿੰਦਾ ਵਾ ਉਹਦੇ ਨਾਲ ਸਖਤੀ ਨਾਲ ਨਿਪਟਿਆ ਜਾਣਾ ਚਾਹੀਦਾ ਵਾ।
ਜੀ
ਇਸ ਹੱਕ 'ਚ ਆਪਾਂ ਇਹ ਗ੍ਰਹਿ ਮੰਤਰੀ ਸਾਹਿਬ ਨੇ ਜਿਹੜੀ ਗੱਲ ਕਹੀ, ਅਸੀਂ ਬਿਲਕੁਲ ਠੋਕ ਵਜਾ ਕੇ ਉਹਨਾਂ ਦੀ ਜਿਹੜੀ ਪਿੱਠ ਪੂਰਦੇ ਹਾਂ ਵੀ ਜਿਹੜਾ ਵੀ ਦੋਸ਼ੀ ਆ ਉਹਨੂੰ ਚੁਣ ਚੁਣ ਕੇ ਮਾਰਾਂਗੇ। ਠੀਕ ਆ, ਮਾਰੇ ਜਾਣਾ ਚਾਹੀਦੇ, ਉਹਨਾਂ ਨੂੰ ਕਿਹਨੇ ਅਧਿਕਾਰ ਦਿੱਤਾ ਵੀ ਤੁਸੀਂ ਇਹੋ ਜਿਹੀ ਕੰਮ ਕਰੋ ਤੁਸੀਂ।
ਬਿਲਕੁਲ
ਪਰ ਸਾਨੂੰ ਸ਼ੱਕ ਹੋਰ ਵੀ ਹੈ
ਜੀ,
ਜਦੋਂ ਜਾਂਚ ਕਰਾਓਗੇ ਨਾ ਤੁਸੀਂ ਚਿੱਠੀ ਸਿੰਘਪੁਰਾ ਦੀ, ਆਪੇ ਸੱਚਾਈ ਸਾਹਮਣੇ ਆ ਜਾਏਗੀ ਵੀ ਇਹ ਕਿਹਨਾਂ ਦੇ ਕੰਮ ਨੇ, ਕੌਣ ਕਰਕੇ ਗਏ ਜੀ।
ਪਰ ਪੱਟੀ ਸਾਹਿਬ, ਮਤਲਬ ਏਡੇ ਵੱਡੇ ਹਾਦਸੇ, ਏਡੀਆਂ ਵੱਡੀਆਂ ਵਾਰਦਾਤਾਂ ਜਦੋਂ ਹੋ ਜਾਂਦੀਆਂ, ਕਿਤੇ ਨਾ ਕਿਤੇ ਕੋਈ ਬੰਦਾ ਤਾਂ ਇਹਨਾਂ ਨੂੰ ਗਾਈਡ ਕਰਦਾ ਹੋਊਗਾ, ਕੋਈ ਬੰਦਾ ਤਾਂ ਇਹਨਾਂ ਦਾ ਜਿਹਨੂੰ ਕਹਿੰਦੇ ਆ ਰਾਹਨੁਮਾਈ ਕਰਦਾ ਹੋਊਗਾ ਵੀ ਇੱਧਰੋਂ ਜਾਣਾ, ਆਹ ਕਰਨਾ, ਕੋਈ ਰੇਕੀ ਕਰਦਾ ਹੋਊਗਾ। ਇਹ ਆਪ ਮਤਲਬ ਆਪ ਮੁਹਾਰੇ ਤੇ ਕੋਈ ਵੀ ਨਹੀਂ ਨਾ ਕਰ ਸਕਦਾ ਵੀ ਉੱਠਿਆ, ਪਿਸਤੌਲ ਲਿਆ, ਰਫਲ ਪਾਇਆ ਮੋਢੇ ਤੇ ਤੇ ਆ ਗਿਆ।
ਬ੍ਰਿਗੇਡੀਅਰ ਕੁਲਦੀਪ ਸਿੰਘ ਕਾਹਲੋਂ, ਉਹਦੇ ਸ਼ਬਦ ਨੇ। ਜਿਹੜੀ ਇਹ ਘਟਨਾ ਨੂੰ ਅੰਜਾਮ ਦਿੱਤਾ ਗਿਆ, ਕੋਈ 2-4 ਦਿਨ ਨਹੀਂ, ਕਈ ਮਹੀਨਿਆਂ ਦੀ ਤਿਆਰੀ ਕੀਤੀ ਗਈ ਹੋਊਗੀ। ਪਹਿਲਾਂ ਬੰਦੇ ਪ੍ਰਪੇਅਰ ਕੀਤੇ ਹੋਣਗੇ, ਉਹਨਾਂ ਨੂੰ ਟ੍ਰੇਨਿੰਗ ਦਿੱਤੀ ਹੋਊਗੀ, ਫਿਰ ਹਥਿਆਰ ਚਲਾਉਣਾ ਸਿਖਾਇਆ ਗਿਆ ਹੋਊਗਾ, ਫਿਰ ਉਹਨੂੰ ਵਰਕਿੰਗ ਕਰਨੀ ਸਿਖਾਈ ਕਿਵੇਂ ਕਰਨੀ ਤੇ ਵਰਕਿੰਗ ਕਰਨੀ, ਫਿਰ ਉਹਨਾਂ ਦੇ ਵਿੱਚੋਂ ਮੌਤ ਦਾ ਡਰ ਕੱਢਿਆ ਗਿਆ ਹੋਊਗਾ, ਕਈ ਕੁਝ ਕੀਤਾ ਹੋਊਗਾ। ਤੇ ਪਹਿਲਾਂ ਇਹ ਗੱਲ ਦੱਸਦੇ ਵੀ ਉੱਥੇ ਸਿਕਿਉਰਿਟੀ ਲੈਪਸ ਕਿਉਂ ਸੀ? ਇੰਨੀ ਮਸ਼ਹੂਰ ਜਗ੍ਹਾ ਹੋਵੇ, ਉੱਥੇ ਰੈਸਟੋਰੈਂਟ ਬਣੇ ਨੇ, ਉੱਥੇ ਹੋਟਲ ਬਣੇ ਨੇ, ਉੱਥੇ ਲੋਕ ਰਹਿੰਦੇ ਨੇ, ਜਾ ਕੇ ਉੱਥੇ ਸਿਕਿਉਰਿਟੀ ਪ੍ਰੋਪਰ ਕੋਈ ਨਹੀਂ ਸੀ। ਹਫ਼ਤਾ ਪਹਿਲਾਂ ਮੈਂ ਉਸ ਜਗ੍ਹਾ ਤੋਂ ਹੋ ਕੇ ਆਇਆ ਆਪਣੇ ਪਹਿਲਗਾਮ ਤੋਂ। ਪਹਿਲਗਾਮ ਚੌਂਕ ਦੇ ਵਿੱਚ ਸਾਨੂੰ ਜ਼ਰੂਰ ਉੱਥੇ ਆਰਮੀ ਤੇ ਪੁਲਿਸ ਵਾਲੀ ਦਿਸੀ ਹੈ, ਬਾਕੀ ਕਿਤੇ ਨਹੀਂ ਦਿਸੀ, ਬਾਕੀ ਬਿਲਕੁਲ ਉਹਨਾਂ ਖਾਲੀ ਪਿਆ ਸਾਰਾ ਉੱਥੇ। ਇਸ ਕਰਕੇ ਕਿਤੇ ਆਪਣੀ ਮਤਲਬ ਕਰ ਲਓ ਵੀ ਸਾਡੇ ਤੋਂ ਵੀ ਗਲਤੀ ਹੋਈ ਹੈ, ਸਿਕਿਉਰਿਟੀ ਲੈਪਸ ਹੋਇਆ, ਜਿੱਥੇ ਜਿਹਨੇ ਕੀਤਾ ਉਹਦੇ ਖਿਲਾਫ ਕਾਰਵਾਈ ਕਰੋ, ਉਹਦੇ ਖਿਲਾਫ ਕੋਈ ਕਾਰਵਾਈ ਕਰਦੇ ਤੁਸੀਂ, ਉਹ ਵੀ ਜਨਤਕ ਕਰੋ।
ਕਿਉਂਕਿ ਉਧਰੋਂ ਚੀਨ ਵੀ ਸਮਰਥਨ ਕਰ ਰਿਹਾ ਨਾ ਪਾਕਿਸਤਾਨ ਦਾ।
ਵੇਖੋ, ਚੀਨ ਦੀ ਮਜਬੂਰੀ ਹੈ, ਚੀਨ ਦੀ ਮਜਬੂਰੀ ਆ, ਚੀਨ ਸਾਹਮਣੇ ਵੀ ਨਾ ਆਇਆ। ਜੇ ਲੜਾਈ ਆ ਗਈ ਤੇ ਸਭ ਤੋਂ ਮਜ਼ਬੂਤ ਇਸ ਵੇਲੇ ਸਾਈਬਰ ਕਿਹੜਾ ਵਾ ਉਹਦੇ ਕੋਲੇ ਆ, ਇਨਫੋਰਮੇਸ਼ਨ ਤੇ ਸਾਈਬਰ ਸਭ ਤੋਂ ਮਜ਼ਬੂਤ ਚਾਈਨਾ ਦੇ ਕੋਲੇ ਆ। ਜੇ ਉਹਨੇ ਪਾਕਿਸਤਾਨ ਨੂੰ ਵਰਤਣ ਵਾਸਤੇ ਦੇਤਾ ਤੇ ਲੜਾਈ ਦਿੱਲੀ ਦੇ ਵਿੱਚ ਤੇ ਇਸਲਾਮਾਬਾਦ ਚ ਹੋਣੀ ਆ, ਤੇ ਉਹ ਸਾਈਬਰ ਦੇ ਨਾਲ ਇਹ ਬਹੁਤ ਕੁਛ ਨੂੰ ਚੋਕ ਕਰ ਸਕਦੇ ਨੇ। ਇਸ ਕਰਕੇ ਸਾਡੀ ਸਰਕਾਰ ਨੇ ਵਧੀਆ ਫੈਸਲਾ ਕੀਤਾ ਵੀ ਲੜਨ ਦੀ ਲੋੜ ਨਹੀਂ, ਡਿਪਲੋਮੈਟਿਕ।
ਨਹੀਂ, ਹਾਂ ਬਿਲਕੁਲ, ਹਾਲੇ ਸਿਰਫ ਆਪਾਂ ਤੇ ਸੁਨੀਲ ਜਾਖੜ ਸਾਹਿਬ ਦੀ ਗੱਲ ਤੋਂ ਹੀ ਅੱਗੇ ਗੱਲ ਤੋਰੀ ਆ।
ਨਹੀਂ, ਇਹਦੀ ਮੈਂ ਕਿਹਾ ਗ੍ਰਹਿ ਮੰਤਰੀ ਪਹਿਲਾਂ ਕਹਿ ਚੁੱਕੇ ਨੇ, ਗ੍ਰਹਿ ਮੰਤਰੀ ਅਮਿਤ ਸ਼ਾਹ ਜਿਹਨੂੰ ਚਾਣਕਿਆ ਕਹਿੰਦੇ, ਉਹ ਵੀ ਕਹਿ ਚੁੱਕੇ ਸੀ ਚੁਣ ਚੁਣ ਕੇ ਮਾਰਾਂਗੇ। ਕਿਉਂ? ਅੱਜ ਦੀ ਡੇਟ ਦੇ ਵਿੱਚ ਜਿਹੜਾ ਇਹਨਾਂ ਦਾ ਧਰਮ ਦਾ ਮੁੱਦਾ ਸੀ ਨਾ, ਹਿੰਦੂ ਮੁਸਲਮ ਦਾ, ਉਹ ਕਾਫੀ ਹੱਦ ਤੱਕ ਫਿੱਕਾ ਪੈ ਚੁੱਕਾ ਵਾ। ਹੁਣ ਇਹ ਮੁੱਦਾ ਨਵਾਂ ਲਿਆਉਣਾ ਚਾਹੁੰਦੇ, ਜਿਹਦੇ ਵੀ ਨਵਾਂ ਲਿਆਉਂਦੇ ਉਹ 'ਚ ਫੇਲ ਹੋ ਜਾਂਦੇ ਆ। ਇਮੀਡੀਏਟਲੀ ਇਹਨਾਂ ਨੇ ਫਿਰ ਜਿਹੜੀ ਆ ਲਿਆਂਦੀ ਆ ਇਸ ਵੇਲੇ ਤੁਹਾਡੇ ਸਾਹਮਣੇ ਆ ਜਾਤੀ ਮਰਦਮਸ਼ੁਮਾਰੀ, ਉਹ ਕਿਉਂ ਲਿਆਂਦੀ ਹੈ?
ਬਿਲਕੁਲ,
ਉਹਦਾ ਕਾਰਨ ਸਿਰਫ ਇਹੀ ਹੈ ਵੀ ਇਹ ਮੁੱਦੇ ਨੂੰ ਥੋੜਾ ਜਿਹੜਾ ਠੰਡਾ ਕੀਤਾ ਜਾਵੇ ਕਿਸੇ ਤਰੀਕੇ ਨਾਲ, ਤੇ ਇਹ ਮੁੱਦਾ ਠੰਡਾ ਨਹੀਂ ਹੁੰਦਾ। ਜਾਤੀ ਗਣਨਾ ਹੋਣੀ ਚਾਹੀਦੀ ਹੈ। 1931 ਤੋਂ ਬਾਅਦ ਹੁਣ 1925 ਚ ਹੋ ਰਹੀ ਆ।
ਤੁਸੀਂ ਦੇਖੋ ਨਾ, ਪਰਸੋਂ ਰਾਤੀ ਇਹ ਫੈਸਲਾ ਹੋਇਆ ਵੀ ਮਰਦਮਸ਼ੁਮਾਰੀ ਜਾਤੀ ਦੇ ਆਧਾਰ ਤੇ ਕਰਾਂਗੇ ਇਸ ਦੇਸ਼ 'ਚ, ਤੇ ਨੈਸ਼ਨਲ ਮੀਡੀਆ ਵਾ ਜਿਹੜਾ, ਉਹਨਾਂ ਨੇ ਫਟਾਫਟ ਇਹਦੇ ਉੱਤੇ ਡਿਬੇਟ ਸ਼ੁਰੂ ਕਰ ਦਿੱਤੀ ਤਾਂ ਕਿ ਪਹਿਲਗਾਮ ਜਿਹੜਾ ਐਡਾ ਵੱਡਾ ਮੁੱਦਾ ਜਿਹਦੇ ਨਾਲ ਲੋਕਾਂ ਦੇ ਹਿਰਦੇ ਵਲੂੰਧਰੇ ਗਏ ਆ, ਦਿਲ ਦੁਖੀ ਆ, ਲੋਕੀ ਪਰੇਸ਼ਾਨ ਆ, ਲੋਕੀ ਜਿਹੜੇ ਆ ਉਹ ਕਸ਼ਮੀਰ ਵਾਲੇ ਪਾਸੇ ਹੁਣ ਸੀਜ਼ਨ ਆ, ਲੋਕਾਂ ਨੇ ਜਾਣਾ ਛੁੱਟੀਆਂ ਦੇ ਵਿੱਚ, ਡਰਦੇ ਪਏ ਆ, ਤੇ ਸਾਰਾ ਨੈਰੇਟਿਵ ਸ਼ਿਫਟ ਕਰਕੇ ਜਿਹੜਾ ਉਹ ਆ ਮਰਦਮਸ਼ੁਮਾਰੀ ਤੇ ਆ ਗਿਆ।
ਬਿਲਕੁਲ ਠੀਕ ਤੁਸੀਂ ਕਹਿ ਰਹੇ ਹੋ। ਜੇ ਕਿਤੇ ਸਰਕਾਰ ਉੱਥੇ ਕਸ਼ਮੀਰ 'ਚ ਕਿਸੇ ਹੋਰ ਦੀ ਹੁੰਦੀ ਤੇ ਉਹਨੂੰ ਸਰਕਾਰ ਵੀ ਸਸਪੈਂਡ ਕੀਤੀ ਹੋਣੀ ਸੀਗੀ।
ਤੇ ਕਈ ਹੋਰ ਕਾਰਵਾਈਆਂ ਕੀਤੀ ਹੋਣੀ ਚਾਹੀਦੀ ਸੀ। ਇਹਨਾਂ ਨੇ ਪਿੱਟ ਪਿੱਟ ਨੀਲੇ ਹੋ ਜਾਣਾ ਸੀ, ਜਿਹੜਾ ਗੋਦੀ ਮੀਡੀਆ ਤੇ ਮੋਦੀ ਮੀਡੀਆ ਜਿਹੜਾ ਉਹਨਾਂ ਨੇ ਕਹਿਣਾ ਸੀ ਵੇਖੋ ਜੀ ਆਹ ਗਲਤ ਹੋਇਆ। ਅੱਜ ਬੋਲਦੇ ਕਿਉਂ ਨਹੀਂ? ਕਿਉਂ ਉੱਥੇ ਉਹ ਜਿਹੜਾ ਲੈਫਟੀਨੈਂਟ ਗਵਰਨਰ ਸਾਰੀ ਫੌਜ ਦਾ ਕੰਟਰੋਲ ਦੇ ਕੋਲ ਆ, ਪੁਲਿਸ ਦਾ ਕੰਟਰੋਲ ਦੇ ਕੋਲ ਆ।
ਬਿਲਕੁਲ, ਸਿਕਿਉਰਿਟੀ।
ਤੁਸੀਂ ਇੱਕ ਚੰਗੀ ਭਲੀ ਸਟੇਟ ਨੂੰ ਤੋੜ ਕੇ ਯੂਨੀਅਨ ਟੈਰੀਟਰੀ ਬਣਾਤਾ ਵਾ, ਲੋਕਾਂ ਦੇ ਗੁੱਸਾ ਨਾ ਹੋਵੇ ਤੇ ਕੀ ਹੋਵੇ, ਲੇਕਿਨ ਫਿਰ ਵੀ ਲੋਕੀ ਮਨਜ਼ੂਰ ਕਰਦੇ ਨੇ ਉੱਥੇ। ਉਹ ਕਹਿੰਦੇ ਨਹੀਂ ਯਾਰ ਚਲੋ ਛੱਡੋ, ਜੋ ਹੋ ਗਿਆ ਠੀਕ ਆ, ਆਓ ਆਪਾਂ ਰਲ ਕੇ ਫਿਰ ਇਕੱਠੇ ਰਹੀਏ। ਅੱਜ ਵੀ ਸ਼੍ਰੀਨਗਰ ਤੁਸੀਂ ਚੱਲ ਜਾਓ, ਹਿੰਦੂਆਂ ਦੀਆਂ ਤੇ ਬਕਾਇਦਾ ਤੌਰ ਤੇ ਮੁਸਲਮਾਨਾਂ ਦੀ ਕਈ ਦੁਕਾਨਾਂ ਸਾਂਝੀਆਂ ਨੇ, ਸਾਂਝੇ ਕਾਰੋਬਾਰ ਨੇ ਅੱਜ ਵੀ ਉਹਨਾਂ ਦੇ ਉੱਥੇ ਹੈ ਕਿ ਨਹੀਂ, ਇੱਕ ਦੂਜੇ ਦੀ ਰਾਖੀ ਵੀ ਕਰਦੇ ਨੇ ਉਹ। ਤੇ ਸਾਡੇ ਲੋਕ ਇੱਥੇ ਅਸੀਂ ਕਹਿੰਦੇ ਨਹੀਂ ਜੀ ਇਹ ਤੇ ਵੀ ਕੱਢ ਦਿਓ ਬਾਹਰ, ਇਹ ਕਰ ਦਿਓ, ਉਹ ਕਰ ਦਿਓ। ਤੁਹਾਨੂੰ ਪਤਾ ਵਾਂਗ ਚੁੱਕ, ਜੇ ਮੈਂ ਇੱਕ ਤੁਹਾਨੂੰ ਦੱਸ ਦਿਆਂ, ਜੇ ਕਿਤੇ ਸਾਡਾ ਨਾ ਹਿਮਾਲਿਆ ਪਰਬਤ ਉਹ ਨੇਪਾਲ ਚ ਆ, ਜੇ ਸਾਡੇ ਇੰਡੀਆ ਚ ਹੁੰਦਾ ਤਾਂ ਇਹਨਾਂ ਉੱਥੇ ਵੀ ਟੂਰਿਸਟ ਪਲੇਸ ਬਣਾ ਦੇਣਾ ਸੀ, ਪੂਰਾ ਇਹਨਾਂ ਨੇ ਖਰਾਬ ਕਰ ਦੇਣਾ ਸੀ ਹਿਮਾਲਿਆ ਸਾਰਾ ਉੱਥੇ। ਵਾਂਗ ਚੁੱਕ ਨੇ ਕੀ ਕਿਹਾ? ਵਾਂਗ ਚੁੱਕ ਦੀ ਜਿਹੜੀ ਲਦਾਖ ਵਾਲੇ ਦੀ ਜੀ ਭੁੱਖ ਹੜਤਾਲ ਸੀ, ਕਿਉਂ ਸੀ ਉਹਦੀ ਭੁੱਖ ਹੜਤਾਲ? ਕੋਈ ਹੋਰ ਗੱਲ ਨਹੀਂ, ਕੋਈ ਕਾਰਨ ਸੀਗਾ ਵੀ ਤੁਹਾਡੇ ਬੰਦੇ ਆ ਕੇ ਤੇ ਗੰਦ ਪਾਉਂਦੇ ਆ, ਸਾਡੀ ਸਾਫ਼ ਸੁਥਰੀ ਜਗ੍ਹਾ ਹੈ ਤੇ ਗੰਦ ਪਾਉਂਦੇ ਆ ਕੇ, ਇਹਨਾਂ ਨੂੰ ਬੰਦ ਕਰੋ। ਹੋਰ ਤਾਂ ਕੋਈ ਜ਼ਿਆਦਾ ਮੰਗ ਨਹੀਂ ਉਹਨਾਂ ਦੀ ਅੱਗੇ ਕੋਈ ਨਾ ਕੋਈ। ਇਸ ਕਰਕੇ ਜਿਹੜੀ ਇਹ ਹੁਣ ਕੋਲ ਚੱਲ ਰਿਹਾ ਵਾ, ਇੱਕ ਪਤਾ ਠੀਕ ਨਹੀਂ ਚੱਲ ਰਿਹਾ। ਤੇ ਜੋ ਫੈਸਲਾ ਅੱਜ ਮੁੱਖ ਮੰਤਰੀ ਨੇ ਲਿਆ, ਜੋ ਸਾਂਝੀ ਸਰਬ ਪਾਰਟੀ ਮੀਟਿੰਗ ਸੀ, ਚਲੋ ਕੋਈ ਗੱਲ ਨਹੀਂ, ਜੋ ਵੀ ਹੋ ਗਿਆ, ਸ਼ੁਕਰ ਅਸੀਂ ਧੰਨਵਾਦ ਇਹਨਾਂ ਦੇ ਧੰਨਵਾਦ ਕਰਦੇ ਵੀ ਪਹਿਲੀ ਸਰਬ ਪਾਰਟੀ ਮੀਟਿੰਗ ਜਿਹੜੀ ਬੁਲਾਈ ਗਈ ਹੈ ਤੇ ਉਹ ਵੀ ਜਿਹੜੀ ਸ਼ਾਂਤਮਈ ਤਰੀਕੇ ਨਾਲ ਤੇ ਇੱਕ ਮੁੱਠ ਪਾਣੀ ਦੇ ਮੁੱਦੇ ਤੇ ਰਹੇ ਨੇ ਤੇ ਇੱਕ ਉਹਨਾਂ ਗੱਲ ਕੀਤੀ ਸੀ, ਇੱਕ ਬੂੰਦ ਪਾਣੀ ਦੀ ਦਿਆਂਗੇ, ਸਾਡੇ ਕੋਲ ਪਾਣੀ ਫਾਲਤੂ ਨਹੀਂ ਜੀ।
ਬਿਲਕੁਲ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ ਤੇ ਉਹਨਾਂ ਦਰਸ਼ਕਾਂ ਦਾ ਵੀ ਧੰਨਵਾਦ ਜਿਹੜੇ ਸਾਡੇ ਪ੍ਰੋਗਰਾਮ ਨੂੰ ਪਸੰਦ ਕਰਦੇ ਆ, ਲਾਈਕ ਕਰਦੇ, ਸ਼ੇਅਰ ਕਰਦੇ ਤੇ ਕਮੈਂਟਸ ਕਰਦੇ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਸ਼ੁਕਰੀਆ।